ਲੋਕਾਂ ਵੱਲੋਂ ਜਾਨਲੇਵਾ ਹਮਲਾ ਕਰਕੇ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਗਿਆ ਹੈ, ਜਿਸ ਨੂੰ ਸਿਵਲ ਹਸਪਤਾਲ ਪਠਾਨਕੋਟ ਵਿੱਚ ਦਾਖਲ ਕਰਵਾਇਆ ਗਿਆ, ਜਿਸ ਦੀ ਪਹਿਚਾਣ ਕੁਲਵਿੰਦਰ ਸਿੰਘ ਪੁੱਤਰ ਭਗਵਾਨ ਸਿੰਘ ਵਾਸੀ ਨਰੰਗਪੁਰ ਦੇ ਰੂਪ ਦੇ ਵਿੱਚ ਹੋਈ ਹੈ। ਦੱਸ ਦਈਏ, ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕੁਲਵਿੰਦਰ ਸਿੰਘ ਫੌਜੀ ਦੇ ਪਿਤਾ ਭਗਵਾਨ ਸਿੰਘ ਨੇ ਦੱਸਿਆ ਹੈ ਕਿ ਉਸ ਨੂੰ ਕਿਸਨੇ ਜਿਹੜਾ ਹੈ ਉਹ ਦੱਸਿਆ ਸੀ ਕਿ ਛੇ-ਸੱਤ ਲੋਕ ਜਿਹੜੇ ਨੇ ਉਸਦੇ ਬੇਟੇ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਮਾਰ ਰਹੇ ਨੇ, ਜਿਸ ਤੇ ਲੋਕਾਂ ਵੱਲੋਂ ਅਤੇ ਉਸ ਦੀ ਪਤਨੀ ਦੇ ਨਾਲ ਮਿਲ ਕੇ ਉਸਦੇ ਬੱਚੇ ਨੂੰ ਜਿਹੜਾ ਹੈ ਬਚਾਇਆ ਗਿਆ ਤੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿਸ ਦੀ ਹਾਲਤ ਗੰਭੀਰ ਹੈ। ਤੇ ਉਹਨਾਂ ਨੇ ਦੱਸਿਆ ਕਿ ਇਸ ਸੰਬੰਧ ਵਿੱਚ ਇੱਕ ਸੌ ਬਾਰਾਂ ਤੇ ਫੋਨ ਕੀਤਾ ਗਿਆ ਅਤੇ ਪੁਲਿਸ ਮੌਕੇ ਤੇ ਆਈ ਹੈ। ਪੁਲਿਸ ਨੂੰ ਵੀ ਇਸ ਸੰਬੰਧੀ ਜਿਹੜੀ ਹੈ ਸ਼ਿਕਾਇਤ ਦੇ ਦਿੱਤੀ ਗਈ ਹੈ ਤੇ ਉਹਨਾਂ ਪੁਲਿਸ ਨੂੰ ਮੰਗ ਕੀਤੀ ਹੈ ਕਿ ਦੋਸ਼ੀਆਂ ਖਿਲਾਫ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਤੇ ਉੱਥੇ ਹੀ ਐਮਰਜੈਂਸੀ 'ਚ ਡਾਕਟਰ ਪੁਨੀਤ ਗਿੱਲ ਦਾ ਕਹਿਣਾ ਹੈ ਕਿ ਐਮਰਜੈਂਸੀ ਦੇ ਵਿੱਚ ਇੱਕ ਪੇਸ਼ੈਂਟ ਜਿਹੜਾ ਹੈ ਉਹ ਆਇਆ ਹੈ, ਜੋ ਕਿ ਕੁਲਵਿੰਦਰ ਕੁਮਾਰ ਫੌਜੀ ਹੈ, ਜਿਸ ਦੇ ਸਿਰ ਦੇ ਉੱਪਰ ਕਾਫੀ ਗੰਭੀਰ ਸੱਟਾਂ ਜਿਹੜੀਆਂ ਨੇ ਲੱਗੀਆਂ ਨੇ, ਜਿਸ ਦਾ ਇਲਾਜ ਐਮਰਜੈਂਸੀ ਵਾਰਡ ਵਿੱਚ ਚੱਲ ਰਿਹਾ ਤੇ ਐਮ ਆਰ I the report ਜਿਹੜੀ ਹੈ ਆਉਣ ਤੋਂ ਬਾਅਦ ਹੀ ਅਗਲੇਰੀ ਕਾਰਵਾਈ ਕੀਤੀ ਜਾਵੇਗੀ।
ਮੇਰਾ ਮੁੰਡਾ ਨਾ ਗਿਆ ਸੀ, ਗੋਪੀ ਗਿਆ ਸੀ ਸੁਵਿਧਾ ਸੈਂਟਰ 'ਚ, ਗਰੋਟੇ ਸੁਵਿਧਾ ਸੈਂਟਰ 'ਚ ਗਿਆ ਸੀ ਤੇ ਨਾਲ ਇਹਦੇ ਸਾਡਾ ਨੌਕਰੀ ਨਾਲ ਸਾਡੇ ਮਾਸੀ ਮਾਮੇ ਦਾ ਮੁੰਡਾ ਉਹ ਉੱਥੇ ਰਹਿੰਦਾ ਸੀ, ਉਹ ਵੀ ਨਾਲ ਹੀ ਸੀ। ਇਹਨਾਂ ਨੇ ਕੀ ਕੀਤਾ ਕਿ ਅਸੀਂ ਕੈਮਰੇ 'ਚ ਦੇਖਿਆ ਹੈ, ਅਸੀਂ ਕੈਮਰੇ 'ਚ ਦੇਖਿਆ, ਮੁੰਡੇ ਨੇ ਨਹੀਂ ਦੱਸਿਆ ਹੈ ਸਾਨੂੰ। ਦੋ ਵਾਰੀ ਇਹ ਦੇਖਣ ਆਉਂਦੇ ਆ ਬਾਹਰ ਕਿ ਗੋਪੀ ਆਇਆ ਨਹੀਂ ਆਇਆ। ਇੱਕ ਵਾਰੀ ਇੱਕ ਮੁੰਡਾ ਆਂਦਾ, ਦੂਆ ਆਂਦਾ। ਜਿੱਲੇ ਦੇਖਿਆ ਨਾ ਵੀ ਗੋਪੀ ਆ ਗਿਆ ਹੈ। ਜਿਸਲੇ ਗੋਪੀ ਆਇਆ, ਇਹਨਾਂ ਨੇ ਨਾ ਮੋਟਰਸਾਈਕਲ ਅੱਗੇ ਖੜਾ ਕਰਤਾ। ਮੋਟਰਸਾਈਕਲ ਅੱਗੇ ਖੜਾ ਕਰਕੇ ਕਹਿੰਦਾ ਮੇਰੇ ਨਾਲ ਇੱਥੋਂ ਫੜ ਲਿਆ ਮੈਨੂੰ, ਫੜ ਕੇ ਇਹਨਾਂ ਨੇ ਮੇਰੀ ਚੈਨ ਤੋੜ ਲਈ। ਚੈਨ ਤੋੜ ਲਈ ਤੇ ਫਿਰ ਹੀ ਕਹਿੰਦਾ ਇਹਨਾਂ ਨੇ ਮੈਨੂੰ ਥੱਲੇ ਲੰਮਾ ਪਾ ਲਿਆ, ਫਿਰ ਇਹਨੇ ਮੈਨੂੰ ਢਾਹ ਲਿਆ। ਅਰਜਨ ਪਿੱਛੋਂ ਦਾਤਰ ਲੈ ਕੇ ਆਂਦਾ ਪਿਆ ਸੀ, ਇਹਦੇ ਪਿੱਛੇ ਅਰਜਨ ਲੱਗਿਆ ਪਿਆ ਸੀ। ਇਹਨੂੰ ਨਹੀਂ ਪਤਾ ਵੀ ਅਰਜਨ ਮੇਰੇ ਪਿੱਛੇ ਹੈ। ਅਰਜਨ ਨੇ ਦਾਤਰ ਮੋਟਰਸਾਈਕਲ ਨਾਲ ਬੰਨੇ ਦਾ ਸੀ। ਅਰਜਨ ਨੇ ਮਾਰੇ ਦਾਤਰ ਤੇ ਗੌਰਵ ਨੇ ਇਹਨੂੰ ਏਦਾਂ ਮਾਰਿਆ ਚਾਬੀਆਂ ਚਾਬੀਆਂ ਨਾਲ। ਜਿਹੜਾ ਪ੍ਰਿੰਸ ਹੈ ਉਹਨੇ ਰਾਡ ਲੈ ਲਈ ਸੀ ਹੱਥ 'ਚ, ਜਿਹੜਾ ਦੂਜਾ ਹੈ ਪ੍ਰਿੰਸ ਤੇ ਦੂਜਾ ਮੁੰਨਾ, ਮੁੰਨੇ ਨੇ ਵੀ ਰਾਡ ਲੈ ਲਈ ਸੀ ਹੱਥ 'ਚ, ਦਾਤਰ ਲਿਆ ਸੀ ਨਾਲ, ਦਾਤਰ ਲੈਦਾ ਸੀ ਨਾ, ਤਲਵਾਰ ਲਈ ਸੀ ਮੁੰਨੇ ਨੇ। ਹਾਂ, ਤਲਵਾਰ ਨਾਲ ਇਹਨਾਂ ਨੇ ਮੁੰਡੇ ਨੂੰ ਮਾਰਦੀ ਔਰ ਇਦਾਂ ਦਾਤਰ ਮਾਰਦੇ, ਇਦਾਂ ਤਲਵਾਰ ਮਾਰਦੇ, ਉਹਦੇ ਸਿਰ 'ਚ ਇੰਨੇ ਮੁੱਕੇ ਮਾਰੇ ਦੇ ਨੇ, ਮੁੰਡੇ ਨੂੰ ਜ਼ਖਮੀ ਕਰਤੇ ਦਾ ਇਹਨਾਂ ਨੇ। ਇੰਨੀ ਇਹਨਾਂ ਦੀ ਬੁਰੀ ਹਾਲਤ ਕਿਤੇ ਇਹਨਾਂ ਨੇ ਮਾਰ ਕੇ ਮੁੰਡੇ ਨੂੰ ਸੁੱਟ ਤੇ ਦਾ ਆ। ਇੱਕ ਸਾਡੇ ਪਿੰਡ ਦਾ ਮੁੰਨਾ ਆ, ਉਹਨੂੰ ਉਹਨੂੰ ਪਤਾ ਉਹਨੇ ਕਿੱਦਾਂ ਮੁੰਡਾ ਛਡਾਇਆ ਔਰ ਮੈਨੂੰ ਪਤਾ ਜਿੱਦਾਂ ਮੈਂ ਗਈ, ਜਿੱਦਾਂ ਮੈਂ ਗਈ ਉੱਥੇ, ਜਿੱਦਾਂ ਮੈਂ ਮੁੰਡੇ ਨੂੰ ਬਚਾ ਕੇ ਲਿਆਂਦਾ ਏ, ਮੈਂ ਇੱਦਾਂ ਜਾ ਕੇ ਰੋਈ, ਮੇਰੇ ਕੱਪੜੇ ਫਾੜਦੇ, ਮੇਰੀ ਕਮੀਜ਼ ਫੱਟੀ ਪਈ ਹੈ ਅਜੇ ਤੱਕ ਮੈਂ ਦੇਖ ਲਓ ਤੁਸੀਂ।
ਮੁੰਡਾ ਚੁੱਕਿਆ,
ਇਹਨਾਂ ਨੇ ਮੈਨੂੰ ਕਹਿੰਦੀਆਂ ਹੁੰਦੀਆਂ ਜਨਾਨੀਆਂ ਆਈਆਂ, ਕਹਿੰਦੀ ਚਲੋ ਚਲੋ ਤੁਸੀਂ ਘਰ ਨੂੰ, ਉਹਨਾਂ ਹੀ ਪਤਾ ਕਿ ਅਸੀਂ ਮਾਰਤੇ ਹੋਏ ਆ।
ਪਤਾ ਚੱਲਿਆ ਕਿ ਲੜਾਈ ਦੇ ਵਿੱਚ ਉਹਨਾਂ ਨੂੰ ਵੀ, ਦੂਜੇ ਧਿਰ ਨੂੰ ਵੀ ਲੱਗਿਆ?
ਨਹੀਂ ਲੱਗੀਆਂ ਸੀ। ਮੈਂ ਉੱਥੇ ਮੈਂ ਵੀਡੀਓ ਬਣਾਈ ਹੈ, ਮੈਂ ਖੁਦ ਵੀਡੀਓ ਬਣਾ ਦੀ, ਮੈਨੂੰ ਮਾਰਨ ਨੂੰ ਆ ਦੇ ਸੀ ਉਹ, ਮੈਂ ਵੀਡੀਓ ਨਾਲ ਨਾਲ ਬਣਾ ਦੀ ਕਿ ਮੈਨੂੰ ਮਾਰਨ ਨਾ ਆਏ, ਮੈਂ ਤਾਂ ਵੀਡੀਓ ਬਣਾ ਦੀ। ਮੇਰੇ ਨਾਲ ਇਹ ਗਏ ਦੀ, ਇਹ ਪਹਿਲਾਂ ਪੁੱਜ ਗਏ ਦੀ, ਇਹਨੇ ਮੈਨੂੰ ਖਿੱਚ ਕੇ ਲਈ ਤਾਂ ਦੀਦੀ ਚੱਲ, ਤੈਨੂੰ ਇਹਨਾਂ ਮਾਰਨਾ, ਦੀਦੀ ਚੱਲ। ਮੈਂ ਕਿਹਾ ਮਾਰਨ ਦੇ, ਮੇਰੇ ਮੁੰਡੇ ਮਾਰ ਅੜਿਆ, ਮੈਨੂੰ ਵੀ ਮਾਰ ਦਿਓ ਤੁਸੀਂ।
ਕੰਪਲੇਂਟ ਕੀਤੀ ਹੈ?
ਮੈਂ ਕੰਪਲੇਨ ਇੱਕ ਸੌ ਬਾਰਾਂ ਤੇ ਕੀਤੀ ਹੈ, ਉਹ ਆਏ ਘਰ, ਮੇਰੇ ਕੋਲ ਲਿਖਾ ਕੇ ਲੈ ਗਏ ਦੇ ਨੇ।
ਮੰਗ ਕੀ ਕਰਦੇ ਹੋ?
ਮੰਗ ਮੇਰੇ ਨੇ ਇਹਨੇ ਕਤਲ ਦਾ ਇਰਾਦਾ ਕੀਤਾ ਤੇ ਮੈਂ ਕਤਲ ਦਾ ਇਰਾਦੇ ਦਾ ਇਹਦੇ ਤੇ ਡਿਸੀਜਨ ਮੰਗਦੀ ਹਾਂ।
ਸਰ, ਮਤਲਬ ਮੈਂ ਫਾਰਮ 'ਚ ਕੰਮ ਕਰ ਰਿਹਾ ਤੇ ਮੈਨੂੰ ਕਿਸੇ ਬੰਦੇ ਨੇ ਆ ਕੇ ਸੱਜਣ ਨੇ ਦੱਸਿਆ ਵੀ ਉੱਥੇ ਤੁਹਾਡੇ ਮੁੰਡੇ ਨੂੰ ਨਾ ਛੇ ਸੱਤ ਜਣੇ ਘੇਰ ਕੇ ਮਾਰਨ ਡੇ ਆ। ਤੇ ਮੈਂ ਫਿਰ ਫਾਰਮ ਤੋਂ ਸਕੂਟਰੀ ਲੈ ਕੇ ਜਾਂਦਾ, ਜਦੋਂ ਮੈਂ ਉੱਥੇ ਪੁੱਛਦਾ ਤੇ ਛੇ ਸੱਤ ਜਣੇ ਅੱਗੇ ਉਹਨੂੰ ਕੁੱਟ ਰਹੇ ਹੁੰਦੇ ਆ। ਤੇ ਇਹਨਾਂ ਕੋਲ ਮਤਲਬ ਕਿ ਦਾਤਰ ਹੀ, ਕਿਰਪਾਨ ਸੀ, ਰਾੜ ਸੀ ਤੇ ਇਹ ਮਾਰ ਰਹੇ ਸੀ। ਅਸੀਂ ਛਡਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਛੱਡਦੇ, ਜ਼ਿਆਦਾ ਜਣੇ ਸੀ। ਫਿਰ ਉਸ ਤੋਂ ਬਾਅਦ ਇਹ ਮੁੰਡੇ ਦੀ ਇਹਨਾਂ ਚੈਨ ਪਾਈ ਦੀ, ਚੈਨ ਖੋਹ ਇਹਨਾਂ ਚੈਨ ਖੋਹ ਲਈ, ਉਹਦੇ ਕੋਲ ਪਰਸ ਖੋਹ ਲਿਆ ਉਹਦਾ। ਫਿਰ ਉਹਦਾ ਮੋਬਾਈਲ ਇਹਨਾਂ ਕੋਲ ਹੈਗਾ, ਮੋਬਾਈਲ ਖੋਹ ਲਿਆ ਦਾ ਇਹਨਾਂ।
ਪਰਸ ਵਿੱਚ ਕਿੰਨੇ ਕੁ ਪੈਸੇ ਸੀਗੇ?
ਪਰਸ ਦੇ ਵਿੱਚ ਪੰਜਾਹ ਹਜ਼ਾਰ ਰੁਪਇਆ ਸੀਗਾ ਮੁੰਡੇ ਕੋਲ ਜੀ।
ਕਿੱਥੇ ਕਿੱਥੇ ਲੱਗੀਆਂ?
ਕਾਰਡ ਉਹਦੇ ਜਿਹੜੇ ਆਰਮੀ ਉਰਮੀ ਦੇ ਕਾਰਡ ਆ, ਉਹ ਵੀ ਪਰਸ ਦੇ ਵਿੱਚ ਹੈਗੇ ਆ।
ਕਿੱਥੇ ਕਿੱਥੇ ਲੱਗੀਆਂ ਮੁੰਡੇ ਨੂੰ?
ਮੁੰਡੇ ਦਾ ਨੱਕ ਡੱਕ ਨੱਕ ਦੀ ਹੱਡੀ ਫ੍ਰੈਕਚਰ ਹੈਗੀ ਆ, ਅੱਖ 'ਚ ਲੱਗੀ ਦੀ ਆ, ਉਹਦੇ ਸਿ- ਦਿਮਾਗ 'ਚ ਇਹਨਾਂ ਨਾਲ ਸਿਰ 'ਚ ਮਾਰੀ ਦੀਆਂ ਸੱਟਾਂ। ਉਹ ਅਸੀਂ ਸਿਟੀ ਸਕੈਨ ਕਰਾਇਆ ਗਾ, ਗੋਡਾ ਫ੍ਰੈਕਚਰ ਹੈਗਾ ਮੁੰਡੇ ਦਾ।
ਪਤਾ ਚੱਲਿਆ ਕਿ ਦੂਜਿਆਂ ਦੇ ਵੀ ਲੱਗੀਆਂ ਲੜਾਈ ਦੇ ਵਿੱਚ।
ਉਹਨਾਂ ਦੇ ਉਹਨਾਂ ਦੀ ਸਾਡੇ ਕੋਲ ਵੀ ਬਕਾਇਦਾ ਵੀ ਇਹਨਾਂ ਦੀ ਸਾਰੀ, ਜਦੋਂ ਉਹਨਾਂ ਬੁਲਟ ਤੇ ਮੁੰਡਾ ਆ ਰਿਹਾ ਆ, ਮੁੰਡੇ ਮੁੰਡੇ ਨੂੰ ਡੱਕਿਆ ਆ ਇਹਨਾਂ ਨੇ, ਔਰ ਜਦੋਂ ਇਹ ਮਾਰਨ ਪਏ ਆ, ਸਾਡੇ ਕੋਲ ਸਾਰੀਆਂ ਵੀਡੀਓ ਆ, ਸਾਡੇ ਕੈਮਰੇ 'ਚ ਸਾਰਾ ਕੁਝ ਉਹਨਾਂ ਦਾ ਔਨ ਰਿਕਾਰਡ ਹੈਗਾ ਕਿ ਜਦੋਂ ਉਹ ਮਾਰ ਕੇ ਜਾ ਰਹੇ ਆ, ਉਹਦੀਆਂ ਵੀਡੀਓ ਵੀ ਹੈਗੀਆਂ ਕਿ ਬਿਲਕੁਲ ਉੱਥੋਂ ਠੀਕ ਠਾਕ ਨਿਕਲੇ, ਕਿਸੇ ਦੇ ਘਰੇਟ ਤੱਕ ਨਹੀਂ ਲੱਗੀ ਹੋਈ। ਸਾਰੇ ਆਪਣੇ ਮੋਟਰਸਾਈਕਲਾਂ 'ਤੇ ਠੀਕ ਠਾਕ ਜਾ ਰਹੇ ਆ, ਕਿਸੇ ਦੇ ਕੋਈ ਸੱਟ ਨਹੀਂ ਲੱਗੀ ਹੋਈ। ਇਹ ਸਿਰਫ ਉਹਨਾਂ ਨੇ ਇੱਕ ਆਪਣਾ ਮਤਲਬ ਕਿ ਮਾਰ ਕੇ ਬਚਣ ਦਾ ਇੱਕ ਕਰ ਲਿਆ ਕਿ ਅਸੀਂ ਮੈਡੀਕਲ, ਉਹਨਾਂ ਨੇ ਕੋਈ ਚੀਰਾ ਚੂਰਾ ਲਾ ਕੇ ਜੀ ਮੈਡੀਕਲ ਕਰਵਾ ਲਿਆ।
ਕੰਪਲੇਂਟ ਕੀਤੀ ਹੈ ਜੀ?
ਅਸੀਂ ਕਿਉਂ ਕਿਸ ਦੀ ਅਗਰੋਟੇ ਚੌਂਕੀ ਕੰਪਲੇਨ ਪਾਈ ਦੀ ਹੈ ਜਿਹਨਾਂ ਦੀ।
ਕੀ ਮੰਗ ਕੀ ਕਰਦੇ?
ਮੰਗ ਇਹ ਕਰਦੇ ਹਾਂ ਕਿ ਸਾਨੂੰ ਇਹ ਇਨਸਾਫ ਦਿਆ ਜਾਏ, ਜਿਹੜਾ ਮਤਲਬ ਕਿ ਜਿਹੜਾ ਨੇ ਕਾਰਵਾਈ ਕੀਤੀ ਹੈ, ਧੱਕਾਸ਼ਾਹੀ ਕੀਤੀ ਹੈ, ਉਹਨਾਂ ਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਕਰਦੀ ਹੈ ਉਹ ਕੀਤੀ ਜਾਏ।
ਮਾਰ ਕੇ ਇਹਨਾਂ ਨੇ ਸੁੱਟ।
ਪਠਾਨਕੋਟ ਦੇ ਨਜ਼ਦੀਕੀ ਪਿੰਡ ਨਰੰਗਪੁਰ ਵਿੱਚ ਛੁੱਟੀ ਕਰਕੇ ਆਏ ਫੌਜੀ ਤੇ ਛੇ ਸੱਤ ਲੋਕਾਂ ਵੱਲੋਂ ਜਾਨਲੇਵਾ ਹਮਲਾ ਕਰਕੇ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਗਿਆ ਹੈ, ਜਿਸ ਨੂੰ ਸਿਵਲ ਹਸਪਤਾਲ ਪਠਾਨਕੋਟ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿਸ ਦੀ ਪਹਿਚਾਣ ਕੁਲਵਿੰਦਰ ਸਿੰਘ ਪੁੱਤਰ ਭਗਵਾਨ ਸਿੰਘ ਵਾਸੀ ਨਰੰਗਪੁਰ ਦੇ ਰੂਪ ਦੇ ਵਿੱਚ ਹੋਈ ਹੈ। ਦੱਸ ਦਈਏ, ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕੁਲਵਿੰਦਰ ਸਿੰਘ ਫੌਜੀ ਦੇ ਪਿਤਾ ਭਗਵਾਨ ਸਿੰਘ ਨੇ ਦੱਸਿਆ ਹੈ ਕਿ ਉਸ ਨੂੰ ਕਿਸਨੇ ਜਿਹੜਾ ਹੈ ਉਹ ਦੱਸਿਆ ਸੀ ਕਿ ਛੇ ਸੱਤ ਲੋਕ ਜਿਹੜੇ ਨੇ ਉਸਦੇ ਬੇਟੇ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਮਾਰ ਰਹੇ ਨੇ, ਜਿਸ ਤੇ ਲੋਕਾਂ ਵੱਲੋਂ ਅਤੇ ਉਸ ਦੀ ਪਤਨੀ ਦੇ ਨਾਲ ਮਿਲ ਕੇ ਉਸ ਦੇ ਬੱਚੇ ਨੂੰ ਜਿਹੜਾ ਹੈ ਬਚਾਇਆ ਗਿਆ ਤੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿਸ ਦੀ ਹਾਲਤ ਗੰਭੀਰ ਹੈ। ਤੇ ਉਹਨਾਂ ਨੇ ਦੱਸਿਆ ਕਿ ਇਸ ਸੰਬੰਧ ਵਿੱਚ ਇੱਕ ਸੌ ਬਾਰਾਂ ਤੇ ਫੋਨ ਕੀਤਾ ਗਿਆ ਅਤੇ ਪੁਲਿਸ ਮੌਕੇ ਤੇ ਆਈ ਹੈ। ਪੁਲਿਸ ਨੂੰ ਵੀ ਇਸ ਸੰਬੰਧੀ ਜਿਹੜੀ ਹੈ ਸ਼ਿਕਾਇਤ ਦੇ ਦਿੱਤੀ ਗਈ ਹੈ ਤੇ ਉਹਨਾਂ ਪੁਲਿਸ ਨੂੰ ਮੰਗ ਕੀਤੀ ਹੈ ਕਿ ਦੋਸ਼ੀਆਂ ਖਿਲਾਫ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਤੇ ਉੱਥੇ ਹੀ ਐਮਰਜੈਂਸੀ 'ਚ ਡਾਕਟਰ ਪੁਨੀਤ ਗਿੱਲ ਦਾ ਕਹਿਣਾ ਹੈ ਕਿ ਐਮਰਜੈਂਸੀ ਦੇ ਵਿੱਚ ਇੱਕ ਪੇਸ਼ੈਂਟ ਜਿਹੜਾ ਹੈ ਉਹ ਆਇਆ ਹੈ, ਜੋ ਕਿ ਕੁਲਵਿੰਦਰ ਕੁਮਾਰ ਫੌਜੀ ਹੈ, ਜਿਸ ਦੇ ਸਿਰ ਦੇ ਉੱਪਰ ਕਾਫੀ ਗੰਭੀਰ ਸੱਟਾਂ ਜਿਹੜੀਆਂ ਨੇ ਲੱਗੀਆਂ ਨੇ ਤੇ ਉਸ ਦਾ ਇਲਾਜ ਐਮਰਜੈਂਸੀ ਵਾਰਡ ਵਿੱਚ ਚੱਲ ਰਿਹਾ ਤੇ ਐਮ ਆਰ I the report ਜਿਹੜੀ ਹੈ ਆਉਣ ਤੋਂ ਬਾਅਦ ਹੀ ਅਗਲੇਰੀ ਕਾਰਵਾਈ ਕੀਤੀ ਜਾਵੇਗੀ।
ਸਾਡਾ ਮੁੰਡਾ ਨਾ ਗੇਦਾ ਸੀ, ਗੋਪੀ ਗਿਆ ਸੀ ਸੁਵਿਧਾ ਸੈਂਟਰ 'ਚ, ਗਰੋਟੇ ਸੁਵਿਧਾ ਸੈਂਟਰ 'ਚ ਗਏ ਸੀ ਤੇ ਨਾਲ ਇਹਦੇ ਸਾਡਾ ਨੌਕਰੀ ਨਾਲ ਸਾਡੇ ਮਾਸੀ ਮਾਮੇ ਦਾ ਮੁੰਡਾ ਉਹ ਉੱਥੇ ਰਹਿੰਦਾ ਸਾ, ਉਹ ਵੀ ਨਾਲ ਹੀ ਦਾ। ਇਹਨਾਂ ਨੇ ਕੀ ਕੀਤਾ ਕਿ ਅਸੀਂ ਕੈਮਰੇ 'ਚ ਦੇਖਿਆ ਹੈ, ਅਸੀਂ ਕੈਮਰੇ 'ਚ ਦੇਖਿਆ, ਮੁੰਡੇ ਨੇ ਨਹੀਂ ਦੱਸਿਆ ਹੈ ਸਾਨੂੰ। ਦੋ ਵਾਰੀ ਇਹ ਦੇਖਣ ਆਉਂਦੇ ਆ ਬਾਹਰ ਕਿ ਗੋਪੀ ਆਇਆ ਨਹੀਂ ਆਇਆ। ਇੱਕ ਵਾਰੀ ਇੱਕ ਮੁੰਡਾ ਆਂਦਾ, ਦੂਆ ਆਂਦਾ। ਜਿੱਲੇ ਦੇਖਿਆ ਨਾ ਵੀ ਗੋਪੀ ਆ ਗਿਆ ਹੈ। ਜਿਸਲੇ ਗੋਪੀ ਆਇਆ, ਇਹਨਾਂ ਨੇ ਨਾ ਮੋਟਰਸਾਈਕਲ ਅੱਗੇ ਖੜਾ ਕਰਤਾ। ਮੋਟਰਸਾਈਕਲ ਅੱਗੇ ਖੜਾ ਕਰਕੇ ਕਹਿੰਦਾ ਮੇਰੇ ਨਾਲ ਇੱਥੋਂ ਫੜ ਲਿਆ ਮੈਨੂੰ, ਫੜ ਕੇ ਇਹਨਾਂ ਨੇ ਮੇਰੀ ਚੈਨ ਤੋੜ ਲਈ। ਚੈਨ ਤੋੜ ਲਈ ਤੇ ਫਿਰ ਹੀ ਕਹਿੰਦਾ ਇਹਨਾਂ ਨੇ ਮੈਨੂੰ ਥੱਲੇ ਲੰਮਾ ਪਾ ਲਿਆ, ਫਿਰ ਇਹਨੇ ਮੈਨੂੰ ਢਾਹ ਲਿਆ। ਅਰਜਨ ਪਿੱਛੋਂ ਦਾਤਰ ਲੈ ਕੇ ਆਂਦਾ ਪਿਆ ਸੀ, ਇਹਦੇ ਪਿੱਛੇ ਅਰਜਨ ਲੱਗਿਆ ਪਿਆ ਸੀ। ਇਹਨੂੰ ਨਹੀਂ ਪਤਾ ਵੀ ਅਰਜਨ ਮੇਰੇ ਪਿੱਛੇ ਹੈ। ਅਰਜਨ ਨੇ ਦਾਤਰ ਮੋਟਰਸਾਈਕਲ ਨਾਲ ਬੰਨੇ ਦਾ ਸੀ। ਅਰਜਨ ਨੇ ਮਾਰੇ ਦਾਤਰ ਤੇ ਗੌਰਵ ਨੇ ਇਹਨੂੰ ਏਦਾਂ ਮਾਰਿਆ ਚਾਬੀਆਂ ਚਾਬੀਆਂ ਨਾਲ। ਜਿਹੜਾ ਪ੍ਰਿੰਸ ਹੈ ਉਹਨੇ ਰਾੜ ਲੈ ਲਈ ਹੱਥ 'ਚ, ਜਿਹੜਾ ਦੂਜਾ ਹੈ ਪ੍ਰਿੰਸ ਤੇ ਦੂਜਾ ਮੁੰਨਾ, ਮੁੰਨੇ ਨੇ ਵੀ ਰਾੜ ਲਈ ਦੀ ਹੱਥ 'ਚ, ਦਾਤਰ ਲਿਆ ਸੀ ਨਾਲ, ਦਾਤਰ ਲੈਦਾ ਸੀ ਨਾ ਤਲਵਾਰ ਲਈ ਸੀ ਮੁੰਡੇ ਨੇ। ਹਾਂ, ਤਲਵਾਰ ਨਾਲ ਇਹਨਾਂ ਨੇ ਮੁੰਡੇ ਨੂੰ ਮਾਰਦੀ ਔਰ ਇਦਾਂ ਦਾਤਰ ਮਾਰਦੇ, ਇਦਾਂ ਤਲਵਾਰ ਮਾਰਦੇ, ਉਹਦੇ ਸਿਰ 'ਚ ਇੰਨੇ ਮੁੱਕੇ ਮਾਰੇ ਦੇ ਨੇ, ਮੁੰਡੇ ਨੂੰ ਜ਼ਖਮੀ ਕਰਤੇ ਦਾ ਇਹਨਾਂ ਨੇ। ਇੰਨੀ ਇਹਨਾਂ ਦੀ ਬੁਰੀ ਹਾਲਤ ਕਿਤੇ ਇਹਨਾਂ ਨੇ ਮਾਰ ਕੇ ਮੁੰਡੇ ਨੂੰ ਸੁੱਟ ਤੇ ਦਾ ਆ।
ਮਾਰ ਕੇ ਸੁੱਟਤਾ।
ਇੱਕ ਸਾਡੇ ਪਿੰਡ ਦਾ ਮੁੰਨਾ ਆ, ਉਹਨੂੰ ਉਹਨੂੰ ਪਤਾ ਉਹਨੇ ਕਿੱਦਾਂ ਮੁੰਡਾ ਛਡਾਇਆ, ਔਰ ਮੈਨੂੰ ਪਤਾ ਜਿੱਦਾਂ ਮੈਂ ਗਈ, ਜਿੱਦਾਂ ਮੈਂ ਗਈ ਉੱਥੇ, ਜਿੱਦਾਂ ਮੈਂ ਮੁੰਡੇ ਨੂੰ ਬਚਾ ਕੇ ਲਿਆਂਦਾ ਏ, ਮੈਂ ਇੱਦਾਂ ਜਾ ਕੇ ਰੋਈ, ਮੇਰੇ ਕੱਪੜੇ ਫਾੜਦੇ, ਮੇਰੀ ਕਮੀਜ਼ ਫੱਟੀ ਪਈ ਹੈ ਅਜੇ ਤੱਕ ਮੈਂ ਦੇਖ ਲਓ ਤੁਸੀਂ।
ਫਿਰ ਉੱਥੋਂ ਅਸੀਂ ਪੀਓਸੀ ਵੀ ਹਾਲਤ 'ਚ ਹੀ ਮੁੰਡਾ ਚੁੱਕਿਆ।
ਇਹਨਾਂ ਨੇ ਮੈਨੂੰ ਕਹਿੰਦੀਆਂ ਚ- ਹੁੰਦੀਆਂ ਜਨਾਨੀਆਂ ਆਈਆਂ, ਕਹਿੰਦੀ ਚਲੋ ਚਲੋ ਤੁਸੀਂ ਘਰ ਨੂੰ, ਉਹਨਾਂ ਹੀ ਪਤਾ ਕਿ ਅਸੀਂ ਮਾਰਤੇ ਹੋਏ ਆ।
ਉਹਨਾਂ ਦੇ ਕਿਸੇ ਦੇ ਕਰੋਚ ਵੀ ਨਹੀਂ ਲੱਗੀ।
ਪਤਾ ਚੱਲਿਆ ਕਿ ਲੜਾਈ ਦੇ ਵਿੱਚ ਉਹਨਾਂ ਨੂੰ ਵੀ, ਦੂਜੇ ਧਿਰ ਨੂੰ ਵੀ ਲੱਗੀਆਂ।
ਨਹੀਂ ਲੱਗੀਆਂ ਸੀ। ਮੈਂ ਉੱਥੇ ਮੈਂ ਵੀਡੀਓ ਬਣਾਈ ਹੈ, ਮੈਂ ਖੁਦ ਵੀਡੀਓ ਬਣਾ ਦੀ, ਮੈਨੂੰ ਮਾਰਨ ਨੂੰ ਆ ਦੇ ਸੀ ਉਹ, ਮੈਂ ਵੀਡੀਓ ਨਾਲ ਨਾਲ ਬਣਾ ਦੀ ਕਿ ਮੈਨੂੰ ਮਾਰਨ ਨਾ ਆਏ, ਮੈਂ ਤਾਂ ਵੀਡੀਓ ਬਣਾ ਦੀ। ਮੇਰੇ ਨਾਲ ਇਹ ਗਏ ਦੀ, ਇਹ ਪਹਿਲੇ ਪੁੱਜ ਗਏ ਦੀ, ਇਹਨੇ ਮੈਨੂੰ ਖਿੱਚ ਕੇ ਲਈ ਤਾਂ ਦੀਦੀ ਚੱਲ, ਤੈਨੂੰ ਇਹਨਾਂ ਮਾਰਨਾ, ਦੀਦੀ ਚੱਲ। ਮੈਂ ਕਿਹਾ ਮਾਰਨ ਦੇ, ਮੇਰੇ ਮੁੰਡੇ ਮਾਰੜਿਆ, ਮੈਨੂੰ ਵੀ ਮਾਰ ਦਿਓ ਤੁਸੀਂ। ਮੈਂ ਮੈਂ ਕੰਪਲੇਨ ਇੱਕ ਸੌ ਬਾਰਾਂ ਤੇ ਕੀਤੀ ਹੈ, ਉਹ ਆਏ ਘਰ ਮੇਰੇ ਕੋਲ ਲਿਖਾ ਕੇ ਲੈ ਗਏ ਦੇ ਨੇ।
ਕੰਪਲੇਂਟ ਕੀਤੀ ਹੈ ਜੀ? ਕੀ ਮੰਗ ਕੀ ਕਰਦੇ ਹੋ?
ਮੰਗ ਮੇਰੇ ਨੇ ਇਹਨੇ ਕਤਲ ਦਾ ਇਰਾਦਾ ਕੀਤਾ ਤੇ ਮੈਂ ਕਤਲ ਦਾ ਇਰਾਦੇ ਦਾ ਇਹਦੇ ਤੇ ਡਿਸੀਜਨ ਮੰਗਦੀ ਹਾਂ।
ਸਰ, ਮਤਲਬ ਮੈਂ ਫਾਰਮ 'ਚ ਕੰਮ ਕਰ ਰਿਹਾ ਤੇ ਮੈਨੂੰ ਕਿਸੇ ਬੰਦੇ ਨੇ ਆ ਕੇ ਸੱਜਣ ਨੇ ਦੱਸਿਆ ਵੀ ਉੱਥੇ ਤੁਹਾਡੇ ਮੁੰਡੇ ਨੂੰ ਨਾ ਇਹ ਛੇ ਸੱਤ ਜਣੇ ਘੇਰ ਕੇ ਮਾਰਨ ਡੇ ਆ। ਤੇ ਮੈਂ ਫਿਰ ਫਾਰਮ ਤੋਂ ਸਕੂਟਰੀ ਲੈ ਕੇ ਜਾਂਦਾ, ਜਦੋਂ ਮੈਂ ਉੱਥੇ ਪੁੱਛਦਾ ਤੇ ਛੇ ਸੱਤ ਜਣੇ ਅੱਗੇ ਉਹਨੂੰ ਕੁੱਟ ਰਹੇ ਹੁੰਦੇ ਆ। ਤੇ ਇਹਨਾਂ ਕੋਲ ਮਤਲਬ ਕਿ ਦਾਤਰ ਹੀ, ਕਿਰਪਾਨ ਸੀ, ਰਾੜ ਸੀ ਤੇ ਇਹ ਮਾਰ ਰਹੇ ਸੀ। ਅਸੀਂ ਛਡਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਛੱਡਦੇ, ਜ਼ਿਆਦਾ ਜਣੇ ਸੀ। ਫਿਰ ਉਸ ਤੋਂ ਬਾਅਦ ਇਹ ਮੁੰਡੇ ਦੀ ਇਹਨਾਂ ਚੈਨ ਪਾਈ ਦੀ, ਚੈਨ ਖੋਹ ਇਹਨਾਂ ਚੈਨ ਖੋਹ ਲਈ, ਉਹਦੇ ਕੋਲ ਪਰਸ ਖੋਹ ਲਿਆ ਉਹਦਾ। ਫਿਰ ਉਹਦਾ ਮੋਬਾਈਲ ਇਹਨਾਂ ਕੋਲ ਹੈਗਾ, ਮੋਬਾਈਲ ਖੋਹ ਲਿਆ ਦਾ ਇਹਨਾਂ।
ਪਰਸ ਵਿੱਚ ਕਿੰਨੇ ਕੁ ਪੈਸੇ ਸੀਗੇ?
ਪਰਸ ਦੇ ਵਿੱਚ ਪੰਜਾਹ ਹਜ਼ਾਰ ਰੁਪਇਆ ਸੀਗਾ ਮੁੰਡੇ ਕੋਲ ਜੀ।
ਕਿੱਥੇ ਕਿੱਥੇ ਲੱਗੀਆਂ?
ਕਾਰਡ ਉਹਦੇ ਜਿਹੜੇ ਆਰਮੀ ਉਰਮੀ ਦੇ ਕਾਰਡ ਆ, ਉਹ ਵੀ ਪਰਸ ਦੇ ਵਿੱਚ ਹੈਗੇ ਆ।
ਕਿੱਥੇ ਕਿੱਥੇ ਲੱਗੀਆਂ ਮੁੰਡੇ ਨੂੰ?
ਮੁੰਡੇ ਦਾ ਨੱਕ ਡੱਕ ਨੱਕ ਦੀ ਹੱਡੀ ਫ੍ਰੈਕਚਰ ਹੈਗੀ ਆ, ਅੱਖ 'ਚ ਲੱਗੀ ਦੀ ਆ, ਉਹਦੇ ਸਿ- ਦਿਮਾਗ 'ਚ ਇਹਨਾਂ ਨਾਲ ਸਿਰ 'ਚ ਮਾਰੀ ਦੀਆਂ ਸੱਟਾਂ। ਉਹ ਅਸੀਂ ਸਿਟੀ ਸਕੈਨ ਕਰਾਇਆ ਹੈਗਾ, ਗੋਡਾ ਫ੍ਰੈਕਚਰ ਹੈਗਾ ਮੁੰਡੇ ਦਾ।
ਪਤਾ ਚੱਲਿਆ ਕਿ ਦੂਜਿਆਂ ਦੇ ਵੀ ਲੱਗੀਆਂ ਲੜਾਈ ਦੇ ਵਿੱਚ।
ਉਹਨਾਂ ਦੇ ਉਹਨਾਂ ਦੀ ਸਾਡੇ ਕੋਲ ਵੀ ਬਕਾਇਦਾ ਵੀ ਇਹਨਾਂ ਦੀ ਸਾਰੀ, ਜਦੋਂ ਉਹਨਾਂ ਬੁਲਟ ਤੇ ਮੁੰਡਾ ਆ ਰਿਹਾ ਆ, ਮੁੰਡੇ ਮੁੰਡੇ ਨੂੰ ਡੱਕਿਆ ਆ ਇਹਨਾਂ ਨੇ, ਔਰ ਜਦੋਂ ਇਹ ਮਾਰਨ ਪਏ ਆ, ਸਾਡੇ ਕੋਲ ਸਾਰੀਆਂ ਵੀਡੀਓ ਆ, ਸਾਡੇ ਕੈਮਰੇ 'ਚ ਸਾਰਾ ਕੁਝ ਉਹਨਾਂ ਦਾ ਔਨ ਰਿਕਾਰਡ ਹੈਗਾ ਕਿ ਜਦੋਂ ਉਹ ਮਾਰ ਕੇ ਜਾ ਰਹੇ ਆ, ਉਹਦੀਆਂ ਵੀਡੀਓ ਵੀ ਹੈਗੀਆਂ ਕਿ ਬਿਲਕੁਲ ਉੱਥੋਂ ਠੀਕ ਠਾਕ ਨਿਕਲੇ, ਕਿਸੇ ਦੇ ਘਰੇਟ ਤੱਕ ਨਹੀਂ ਲੱਗੀ ਹੋਈ। ਸਾਰੇ ਆਪਣੇ ਮੋਟਰਸਾਈਕਲਾਂ 'ਤੇ ਠੀਕ ਠਾਕ ਜਾ ਰਹੇ ਆ, ਕਿਸੇ ਦੇ ਕੋਈ ਸੱਟ ਨਹੀਂ ਲੱਗੀ ਹੋਈ। ਇਹ ਸਿਰਫ ਉਹਨਾਂ ਨੇ ਇੱਕ ਆਪਣਾ ਮਤਲਬ ਕਿ ਮਾਰ ਕੇ ਬਚਣ ਦਾ ਇੱਕ ਕਰ ਲਿਆ ਕਿ ਅਸੀਂ ਮੈਡੀਕਲ, ਉਹਨਾਂ ਨੇ ਕੋਈ ਚੀਰਾ ਚੂਰਾ ਲਾ ਕੇ ਜੀ ਮੈਡੀਕਲ ਕਰਵਾ ਲਿਆ।
ਕੰਪਲੇਂਟ ਕੀਤੀ ਹੈ ਜੀ?
ਅਸੀਂ ਕਿਉਂ ਕਿਸ ਵੀ ਅਗਰੋਟੇ ਚੌਂਕੀ ਕੰਪਲੇਨ ਪਾਈ ਦੀ ਹੈ ਜਿਹਨਾਂ ਦੀ।
ਕੀ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਹਾਂ ਕਿ ਸਾਨੂੰ ਇਹ ਇਨਸਾਫ ਦਿਆ ਜਾਏ, ਜਿਹੜਾ ਮਤਲਬ ਕਿ ਜਿਹੜਾ ਨੇ ਕਾਰਵਾਈ ਕੀਤੀ ਹੈ, ਧੱਕਾਸ਼ਾਹੀ ਕੀਤੀ ਹੈ, ਉਹਨਾਂ ਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਕਰਦੀ ਹੈ ਉਹ ਕੀਤੀ ਜਾਏ।
ਮਾਰ ਕੇ ਇਹਨਾਂ ਨੇ ਸੁੱਟ।
ਪਠਾਨਕੋਟ ਦੇ ਨਜ਼ਦੀਕੀ ਪਿੰਡ ਨਰੰਗਪੁਰ ਵਿੱਚ ਛੁੱਟੀ ਕਰਕੇ ਆਏ ਫੌਜੀ ਤੇ ਛੇ ਸੱਤ ਲੋਕਾਂ ਵੱਲੋਂ ਜਾਨਲੇਵਾ ਹਮਲਾ ਕਰਕੇ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਗਿਆ ਹੈ, ਜਿਸ ਨੂੰ ਸਿਵਲ ਹਸਪਤਾਲ ਪਠਾਨਕੋਟ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿਸ ਦੀ ਪਹਿਚਾਣ ਕੁਲਵਿੰਦਰ ਸਿੰਘ ਪੁੱਤਰ ਭਗਵਾਨ ਸਿੰਘ ਵਾਸੀ ਨਰੰਗਪੁਰ ਦੇ ਰੂਪ ਦੇ ਵਿੱਚ ਹੋਈ ਹੈ। ਦੱਸ ਦਈਏ, ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕੁਲਵਿੰਦਰ ਸਿੰਘ ਫੌਜੀ ਦੇ ਪਿਤਾ ਭਗਵਾਨ ਸਿੰਘ ਨੇ ਦੱਸਿਆ ਹੈ ਕਿ ਉਸ ਨੂੰ ਕਿਸਨੇ ਜਿਹੜਾ ਹੈ ਉਹ ਦੱਸਿਆ ਸੀ ਕਿ ਛੇ ਸੱਤ ਲੋਕ ਜਿਹੜੇ ਨੇ ਉਸਦੇ ਬੇਟੇ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਮਾਰ ਰਹੇ ਨੇ, ਜਿਸ ਤੇ ਲੋਕਾਂ ਵੱਲੋਂ ਅਤੇ ਉਸ ਦੀ ਪਤਨੀ ਦੇ ਨਾਲ ਮਿਲ ਕੇ ਉਸ ਦੇ ਬੱਚੇ ਨੂੰ ਜਿਹੜਾ ਹੈ ਬਚਾਇਆ ਗਿਆ ਤੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿਸ ਦੀ ਹਾਲਤ ਗੰਭੀਰ ਹੈ। ਤੇ ਉਹਨਾਂ ਨੇ ਦੱਸਿਆ ਕਿ ਇਸ ਸੰਬੰਧ ਵਿੱਚ ਇੱਕ ਸੌ ਬਾਰਾਂ ਤੇ ਫੋਨ ਕੀਤਾ ਗਿਆ ਅਤੇ ਪੁਲਿਸ ਮੌਕੇ ਤੇ ਆਈ ਹੈ। ਪੁਲਿਸ ਨੂੰ ਵੀ ਇਸ ਸੰਬੰਧੀ ਜਿਹੜੀ ਹੈ ਸ਼ਿਕਾਇਤ ਦੇ ਦਿੱਤੀ ਗਈ ਹੈ ਤੇ ਉਹਨਾਂ ਪੁਲਿਸ ਨੂੰ ਮੰਗ ਕੀਤੀ ਹੈ ਕਿ ਦੋਸ਼ੀਆਂ ਖਿਲਾਫ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਤੇ ਉੱਥੇ ਹੀ ਐਮਰਜੈਂਸੀ 'ਚ ਡਾਕਟਰ ਪੁਨੀਤ ਗਿੱਲ ਦਾ ਕਹਿਣਾ ਹੈ ਕਿ ਐਮਰਜੈਂਸੀ ਦੇ ਵਿੱਚ ਇੱਕ ਪੇਸ਼ੈਂਟ ਜਿਹੜਾ ਹੈ ਉਹ ਆਇਆ ਹੈ, ਜੋ ਕਿ ਕੁਲਵਿੰਦਰ ਕੁਮਾਰ ਫੌਜੀ ਹੈ, ਜਿਸ ਦੇ ਸਿਰ ਦੇ ਉੱਪਰ ਕਾਫੀ ਗੰਭੀਰ ਸੱਟਾਂ ਜਿਹੜੀਆਂ ਨੇ ਲੱਗੀਆਂ ਨੇ ਤੇ ਉਸ ਦਾ ਇਲਾਜ ਐਮਰਜੈਂਸੀ ਵਾਰਡ ਵਿੱਚ ਚੱਲ ਰਿਹਾ ਤੇ ਐਮ ਆਰ I the report ਜਿਹੜੀ ਹੈ ਆਉਣ ਤੋਂ ਬਾਅਦ ਹੀ ਅਗਲੇਰੀ ਕਾਰਵਾਈ ਕੀਤੀ ਜਾਵੇਗੀ।
ਸਾਡਾ ਮੁੰਡਾ ਨਾ ਗੇਦਾ ਸੀ, ਗੋਪੀ ਗਿਆ ਸੀ ਸੁਵਿਧਾ ਸੈਂਟਰ 'ਚ ਗਰੋਟੇ ਸੁਵਿਧਾ ਸੈਂਟਰ 'ਚ ਗੇਦਾ ਸੀ ਤੇ ਨਾਲ ਇਹਦੇ ਸਾਡਾ ਨੌਕਰੀ ਨਾਲ ਸਾਡੇ ਮਾਸੀ ਮਾਮੇ ਦਾ ਮੁੰਡਾ ਉਹ ਉੱਥੇ ਰਹਿੰਦਾ ਸੀ, ਉਹ ਵੀ ਨਾਲ ਹੀ ਦਾ। ਇਹਨਾਂ ਨੇ ਕੀ ਕੀਤਾ ਕਿ ਅਸੀਂ ਕੈਮਰੇ 'ਚ ਦੇਖਿਆ ਹੈ, ਅਸੀਂ ਕੈਮਰੇ 'ਚ ਦੇਖਿਆ, ਮੁੰਡੇ ਨੇ ਨਹੀਂ ਦੱਸਿਆ ਹੈ ਸਾਨੂੰ। ਦੋ ਵਾਰੀ ਇਹ ਦੇਖਣ ਆਉਂਦੇ ਆ ਬਾਹਰ ਕਿ ਗੋਪੀ ਆਇਆ ਨਹੀਂ ਆਇਆ। ਇੱਕ ਵਾਰੀ ਇੱਕ ਮੁੰਡਾ ਆਂਦਾ, ਦੂਆ ਆਂਦਾ। ਜਿੱਲੇ ਦੇਖਿਆ ਨਾ ਵੀ ਗੋਪੀ ਆ ਗਿਆ ਹੈ। ਜਿਸਲੇ ਗੋਪੀ ਆਇਆ, ਇਹਨਾਂ ਨੇ ਨਾ ਮੋਟਰਸਾਈਕਲ ਅੱਗੇ ਖੜਾ ਕਰਤਾ। ਮੋਟਰਸਾਈਕਲ ਅੱਗੇ ਖੜਾ ਕਰਕੇ ਕਹਿੰਦਾ ਮੇਰੇ ਨਾਲ ਇੱਥੋਂ ਫੜ ਲਿਆ ਮੈਨੂੰ, ਫੜ ਕੇ ਇਹਨਾਂ ਨੇ ਮੇਰੀ ਚੈਨ ਤੋੜ ਲਈ। ਚੈਨ ਤੋੜ ਲਈ ਤੇ ਫਿਰ ਹੀ ਕਹਿੰਦਾ ਇਹਨਾਂ ਨੇ ਮੈਨੂੰ ਥੱਲੇ ਲੰਮਾ ਪਾ ਲਿਆ, ਫਿਰ ਇਹਨੇ ਮੈਨੂੰ ਢਾਹ ਲਿਆ। ਅਰਜਨ ਪਿੱਛੋਂ ਦਾਤਰ ਲੈ ਕੇ ਆਂਦਾ ਪਿਆ ਸੀ, ਇਹਦੇ ਪਿੱਛੇ ਅਰਜਨ ਲੱਗਿਆ ਪਿਆ ਸੀ। ਇਹਨੂੰ ਨਹੀਂ ਪਤਾ ਵੀ ਅਰਜਨ ਮੇਰੇ ਪਿੱਛੇ ਹੈ। ਅਰਜਨ ਨੇ ਦਾਤਰ ਮੋਟਰਸਾਈਕਲ ਨਾਲ ਬੰਨੇ ਦਾ ਸੀ। ਅਰਜਨ ਨੇ ਮਾਰੇ ਦਾਤਰ ਤੇ ਗੌਰਵ ਨੇ ਇਹਨੂੰ ਏਦਾਂ ਮਾਰਿਆ ਚਾਬੀਆਂ ਚਾਬੀਆਂ ਨਾਲ। ਜਿਹੜਾ ਪ੍ਰਿੰਸ ਹੈ ਉਹਨੇ ਰਾਡ ਲੈ ਲਈ ਸੀ ਹੱਥ 'ਚ, ਜਿਹੜਾ ਦੂਜਾ ਹੈ ਪ੍ਰਿੰਸ ਤੇ ਦੂਜਾ ਮੁੰਨਾ, ਮੁੰਨੇ ਨੇ ਵੀ ਰਾਡ ਲੈ ਲਈ ਸੀ ਹੱਥ 'ਚ, ਦਾਤਰ ਲਿਆ ਸੀ ਨਾਲ, ਦਾਤਰ ਲੈਦਾ ਸੀ ਨਾਲ ਤਲਵਾਰ ਲਈ ਸੀ ਮੁੰਨੇ ਨੇ। ਹਾਂ, ਤਲਵਾਰ ਨਾਲ ਇਹਨਾਂ ਨੇ ਮੁੰਡੇ ਨੂੰ ਮਾਰਦੀ ਔਰ ਇਦਾਂ ਦਾਤਰ ਮਾਰਦੇ, ਇਦਾਂ ਤਲਵਾਰ ਮਾਰਦੇ, ਉਹਦੇ ਸਿਰ 'ਚ ਇੰਨੇ ਮੁੱਕੇ ਮਾਰੇ ਦੇ ਨੇ, ਮੁੰਡੇ ਨੂੰ ਜ਼ਖਮੀ ਕਰਤੇ ਦਾ ਇਹਨਾਂ ਨੇ। ਇੰਨੀ ਇਹਨਾਂ ਦੀ ਬੁਰੀ ਹਾਲਤ ਕਿਤੇ ਇਹਨਾਂ ਨੇ ਮਾਰ ਕੇ ਮੁੰਡੇ ਨੂੰ ਸੁੱਟ ਤੇ ਦਾ ਆ।
ਮਾਰ ਕੇ ਸੁੱਟਤਾ।
ਇੱਕ ਸਾਡੇ ਪਿੰਡ ਦਾ ਮੁੰਨਾ ਆ, ਉਹਨੂੰ ਉਹਨੂੰ ਪਤਾ ਉਹਨੇ ਕਿੱਦਾਂ ਮੁੰਡਾ ਛਡਾਇਆ ਔਰ ਮੈਨੂੰ ਪਤਾ ਜਿੱਦਾਂ ਮੈਂ ਗਈ, ਜਿੱਦਾਂ ਮੈਂ ਗਈ ਉੱਥੇ, ਜਿੱਦਾਂ ਮੈਂ ਮੁੰਡੇ ਨੂੰ ਬਚਾ ਕੇ ਲਿਆਂਦਾ ਏ, ਮੈਂ ਇੱਦਾਂ ਜਾ ਕੇ ਰੋਈ, ਮੇਰੇ ਕੱਪੜੇ ਫਾੜਦੇ, ਮੇਰੀ ਕਮੀਜ਼ ਫੱਟੀ ਪਈ ਹੈ ਅਜੇ ਤੱਕ ਮੈਂ ਦੇਖ ਲਓ ਤੁਸੀਂ।
ਫਿਰ ਉੱਥੋਂ ਅਸੀਂ ਪੀਓ ਸਿਵਲ ਹਸਪਤਾਲ 'ਚ ਮੁੰਡਾ ਚੁੱਕਿਆ।
ਇਹਨਾਂ ਨੇ ਮੈਨੂੰ ਕਹਿੰਦੀਆਂ ਚ- ਹੁੰਦੀਆਂ ਜਨਾਨੀਆਂ ਆਈਆਂ, ਕਹਿੰਦੀ ਚਲੋ ਚਲੋ ਤੁਸੀਂ ਘਰ ਨੂੰ, ਉਹਨਾਂ ਹੀ ਪਤਾ ਕਿ ਅਸੀਂ ਮਾਰਤੇ ਹੋਏ ਆ।
ਉਹਨਾਂ ਦੇ ਕਿਸੇ ਦੇ ਖਰੋਚ ਵੀ ਨਹੀਂ ਲੱਗੀ।
ਪਤਾ ਚੱਲਿਆ ਕਿ ਲੜਾਈ ਦੇ ਵਿੱਚ ਉਹਨਾਂ ਨੂੰ ਵੀ, ਦੂਜੇ ਧਿਰ ਨੂੰ ਵੀ ਲੱਗੀਆਂ।
ਨਹੀਂ ਲੱਗੀਆਂ ਸੀ। ਮੈਂ ਉੱਥੇ ਮੈਂ ਵੀਡੀਓ ਬਣਾਈ ਹੈ, ਮੈਂ ਖੁਦ ਵੀਡੀਓ ਬਣਾ ਦੀ, ਮੈਨੂੰ ਮਾਰਨ ਨੂੰ ਆ ਦੇ ਸੀ ਉਹ, ਮੈਂ ਵੀਡੀਓ ਨਾਲ ਨਾਲ ਬਣਾ ਦੀ ਕਿ ਮੈਨੂੰ ਮਾਰਨ ਨਾ ਆਏ, ਮੈਂ ਤਾਂ ਵੀਡੀਓ ਬਣਾ ਦੀ। ਮੇਰੇ ਨਾਲ ਇਹ ਗਏ ਦੀ, ਇਹ ਪਹਿਲੇ ਪੁੱਜ ਗਏ ਦੀ, ਇਹਨੇ ਮੈਨੂੰ ਖਿੱਚ ਕੇ ਲਈ ਤਾਂ ਦੀਦੀ ਚੱਲ, ਤੈਨੂੰ ਇਹਨਾਂ ਮਾਰਨਾ, ਦੀਦੀ ਚੱਲ। ਮੈਂ ਕਿਹਾ ਮਾਰਨ ਦੇ, ਮੇਰੇ ਮੁੰਡੇ ਮਾਰ ਅੜਿਆ, ਮੈਨੂੰ ਵੀ ਮਾਰ ਦਿਓ ਤੁਸੀਂ। ਮੈਂ ਮੈਂ ਕੰਪਲੇਨ ਇੱਕ ਸੌ ਬਾਰਾਂ ਤੇ ਕੀਤੀ ਹੈ, ਉਹ ਆਏ ਘਰ ਮੇਰੇ ਕੋਲ ਲਿਖਾ ਕੇ ਲੈ ਗਏ ਦੇ ਨੇ।
ਕੰਪਲੇਂਟ ਕੀਤੀ ਹੈ ਤੁਸੀਂ? ਕੀ ਮੰਗ ਕੀ ਕਰਦੇ ਹੋ?
ਮੰਗ ਮੇਰੇ ਨੇ ਇਹਨੇ ਕਤਲ ਦਾ ਇਰਾਦਾ ਕੀਤਾ ਤੇ ਮੈਂ ਕਤਲ ਦਾ ਇਰਾਦੇ ਦਾ ਇਹਦੇ ਤੇ ਡਿਸੀਜਨ ਮੰਗਦੀ ਹਾਂ।
ਸਰ, ਮਤਲਬ ਮੈਂ ਫਾਰਮ 'ਚ ਕੰਮ ਕਰ ਰਿਹਾ ਤੇ ਮੈਨੂੰ ਕਿਸੇ ਬੰਦੇ ਨੇ ਆ ਕੇ ਸੱਜਣ ਨੇ ਦੱਸਿਆ ਵੀ ਉੱਥੇ ਤੁਹਾਡੇ ਮੁੰਡੇ ਨੂੰ ਨਾ ਇਹ ਛੇ ਸੱਤ ਜਣੇ ਘੇਰ ਕੇ ਮਾਰਨ ਡੇ ਆ। ਤੇ ਮੈਂ ਫਿਰ ਫਾਰਮ ਤੋਂ ਸਕੂਟਰੀ ਲੈ ਕੇ ਜਾਂਦਾ, ਜਦੋਂ ਮੈਂ ਉੱਥੇ ਪੁੱਛਦਾ ਤੇ ਛੇ ਸੱਤ ਜਣੇ ਅੱਗੇ ਉਹਨੂੰ ਕੁੱਟ ਰਹੇ ਹੁੰਦੇ ਆ ਤੇ ਇਹਨਾਂ ਕੋਲ ਮਤਲਬ ਕਿ ਦਾਤਰ ਹੀ, ਕਿਰਪਾਨ ਸੀ, ਰਾਡ ਸੀ ਤੇ ਇਹ ਮਾਰ ਰਹੇ ਸੀ। ਅਸੀਂ ਛਡਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਛੱਡਦੇ, ਜ਼ਿਆਦਾ ਜਣੇ ਸੀ। ਫਿਰ ਉਸ ਤੋਂ ਬਾਅਦ ਇਹ ਮੁੰਡੇ ਦੀ ਇਹਨਾਂ ਚੈਨ ਪਾਈ ਦੀ, ਚੈਨ ਖੋਹ ਇਹਨਾਂ ਚੈਨ ਖੋਹ ਲਈ, ਉਹਦੇ ਕੋਲ ਪਰਸ ਖੋਹ ਲਿਆ ਉਹਦਾ। ਫਿਰ ਉਹਦਾ ਮੋਬਾਈਲ ਇਹਨਾਂ ਕੋਲ ਹੈਗਾ, ਮੋਬਾਈਲ ਖੋਹ ਲਿਆ ਦਾ ਇਹਨਾਂ।
ਪਰਸ ਵਿੱਚ ਕਿੰਨੇ ਕੁ ਪੈਸੇ ਸੀਗੇ?
ਪਰਸ ਦੇ ਵਿੱਚ ਪੰਜਾਹ ਹਜ਼ਾਰ ਰੁਪਇਆ ਸੀਗਾ ਮੁੰਡੇ ਕੋਲ ਜੀ।
ਕਿੱਥੇ ਕਿੱਥੇ ਲੱਗੀਆਂ?
ਕਾਰਡ ਉਹਦੇ ਜਿਹੜੇ ਆਰਮੀ ਉਰਮੀ ਦੇ ਕਾਰਡ ਆ, ਉਹ ਵੀ ਪਰਸ ਦੇ ਵਿੱਚ ਹੈਗੇ।
ਕਿੱਥੇ ਕਿੱਥੇ ਲੱਗੀਆਂ ਮੁੰਡੇ ਨੂੰ?
ਮੁੰਡੇ ਦਾ ਨੱਕ ਡੱਕ ਨੱਕ ਦੀ ਹੱਡੀ ਫ੍ਰੈਕਚਰ ਹੈਗੀ ਆ, ਅੱਖ 'ਚ ਲੱਗੀ ਦੀ ਆ, ਉਹਦੇ ਸਿ- ਦਿਮਾਗ 'ਚ ਇਹਨਾਂ ਨਾਲ ਸਿਰ 'ਚ ਮਾਰੀ ਦੀਆਂ ਸੱਟਾਂ, ਉਹ ਅਸੀਂ ਸਿਟੀ ਸਕੈਨ ਕਰਾਇਆ ਗਾ, ਗੋਡਾ ਫ੍ਰੈਕਚਰ ਹੈਗਾ ਮੁੰਡੇ ਦਾ।
ਪਤਾ ਚੱਲਿਆ ਕਿ ਦੂਜਿਆਂ ਦੇ ਵੀ ਲੱਗੀਆਂ ਲੜਾਈ ਦੇ ਵਿੱਚ।
ਉਹਨਾਂ ਦੇ ਉਹਨਾਂ ਦੀ ਸਾਡੇ ਕੋਲ ਵੀ ਬਕਾਇਦਾ ਵੀ ਇਹਨਾਂ ਦੀ ਸਾਰੀ, ਜਦੋਂ ਉਹਨਾਂ ਬੁਲਟ ਤੇ ਮੁੰਡਾ ਆ ਰਿਹਾ ਆ, ਮੁੰਡੇ ਮੁੰਡੇ ਨੂੰ ਡੱਕਿਆ ਆ ਇਹਨਾਂ ਨੇ, ਔਰ ਜਦੋਂ ਇਹ ਮਾਰਨ ਪਏ ਆ, ਸਾਡੇ ਕੋਲ ਸਾਰੀਆਂ ਵੀਡੀਓ ਆ, ਸਾਡੇ ਕੈਮਰੇ 'ਚ ਸਾਰਾ ਕੁਝ ਉਹਨਾਂ ਦਾ ਔਨ ਰਿਕਾਰਡ ਹੈਗਾ ਕਿ ਜਦੋਂ ਉਹ ਮਾਰ ਕੇ ਜਾ ਰਹੇ ਆ, ਉਹਦੀਆਂ ਵੀਡੀਓ ਵੀ ਹੈਗੀਆਂ ਕਿ ਬਿਲਕੁਲ ਉੱਥੋਂ ਠੀਕ ਠਾਕ ਨਿਕਲੇ, ਕਿਸੇ ਦੇ ਘਰੇਟ ਤੱਕ ਨਹੀਂ ਲੱਗੀ ਹੋਈ, ਸਾਰੇ ਆਪਣੇ ਮੋਟਰਸਾਈਕਲਾਂ 'ਤੇ ਠੀਕ ਠਾਕ ਜਾ ਰਹੇ ਆ, ਕਿਸੇ ਦੇ ਕੋਈ ਸੱਟ ਨਹੀਂ ਲੱਗੀ ਹੋਈ। ਇਹ ਸਿਰਫ ਉਹਨਾਂ ਨੇ ਇੱਕ ਆਪਣਾ ਮਤਲਬ ਕਿ ਮਾਰ ਕੇ ਬਚਣ ਦਾ ਇੱਕ ਕਰ ਲਿਆ ਕਿ ਅਸੀਂ ਮੈਡੀਕਲ, ਉਹਨਾਂ ਨੇ ਕੋਈ ਚੀਰਾ ਚੂਰਾ ਲਾ ਕੇ ਜੀ ਮੈਡੀਕਲ ਕਰਵਾ ਲਿਆ।
ਕੰਪਲੇਂਟ ਕੀਤੀ ਹੈ?
ਅਸੀਂ ਕਿਉਂ ਕਿਸ ਵੀ ਅਗਰੋਟੇ ਚੌਂਕੀ ਕੰਪਲੇਨ ਪਾਈ ਦੀ ਹੈ ਜਿਹਨਾਂ ਦੀ।
ਕੀ ਮੰਗ ਕੀ ਕਰਦੇ?
ਮੰਗ ਇਹ ਕਰਦੇ ਹਾਂ ਕਿ ਸਾਨੂੰ ਇਹ ਇਨਸਾਫ ਦਿਆ ਜਾਏ, ਜਿਹੜਾ ਮਤਲਬ ਕਿ ਜਿਹੜਾ ਨੇ ਕਾਰਵਾਈ ਕੀਤੀ ਹੈ, ਧੱਕਾਸ਼ਾਹੀ ਕੀਤੀ ਹੈ, ਉਹਨਾਂ ਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਕਰਦੀ ਹੈ ਉਹ ਕੀਤੀ ਜਾਏ।
ਮਾਰ ਕੇ ਇਹਨਾਂ ਨੇ ਸੁੱਟ।
ਪਠਾਨਕੋਟ ਦੇ ਨਜ਼ਦੀਕੀ ਪਿੰਡ ਨਰੰਗਪੁਰ ਵਿੱਚ ਛੁੱਟੀ ਕਰਕੇ ਆਏ ਫੌਜੀ ਤੇ ਛੇ ਸੱਤ ਲੋਕਾਂ ਵੱਲੋਂ ਜਾਨਲੇਵਾ ਹਮਲਾ ਕਰਕੇ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਗਿਆ ਹੈ, ਜਿਸ ਨੂੰ ਸਿਵਲ ਹਸਪਤਾਲ ਪਠਾਨਕੋਟ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿਸ ਦੀ ਪਹਿਚਾਣ ਕੁਲਵਿੰਦਰ ਸਿੰਘ ਪੁੱਤਰ ਭਗਵਾਨ ਸਿੰਘ ਵਾਸੀ ਨਰੰਗਪੁਰ ਦੇ ਰੂਪ ਦੇ ਵਿੱਚ ਹੋਈ ਹੈ। ਦੱਸ ਦਈਏ, ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕੁਲਵਿੰਦਰ ਸਿੰਘ ਫੌਜੀ ਦੇ ਪਿਤਾ ਭਗਵਾਨ ਸਿੰਘ ਨੇ ਦੱਸਿਆ ਹੈ ਕਿ ਉਸ ਨੂੰ ਕਿਸਨੇ ਜਿਹੜਾ ਹੈ ਉਹ ਦੱਸਿਆ ਸੀ ਕਿ ਛੇ ਸੱਤ ਲੋਕ ਜਿਹੜੇ ਨੇ ਉਸਦੇ ਬੇਟੇ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਮਾਰ ਰਹੇ ਨੇ, ਜਿਸ ਤੇ ਲੋਕਾਂ ਵੱਲੋਂ ਅਤੇ ਉਸ ਦੀ ਪਤਨੀ ਦੇ ਨਾਲ ਮਿਲ ਕੇ ਉਸ ਦੇ ਬੱਚੇ ਨੂੰ ਜਿਹੜਾ ਹੈ ਬਚਾਇਆ ਗਿਆ ਤੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿਸ ਦੀ ਹਾਲਤ ਗੰਭੀਰ ਹੈ। ਤੇ ਉਹਨਾਂ ਨੇ ਦੱਸਿਆ ਕਿ ਇਸ ਸੰਬੰਧ ਵਿੱਚ ਇੱਕ ਸੌ ਬਾਰਾਂ ਤੇ ਫੋਨ ਕੀਤਾ ਗਿਆ ਅਤੇ ਪੁਲਿਸ ਮੌਕੇ ਤੇ ਆਈ ਹੈ। ਪੁਲਿਸ ਨੂੰ ਵੀ ਇਸ ਸੰਬੰਧੀ ਜਿਹੜੀ ਹੈ ਸ਼ਿਕਾਇਤ ਦੇ ਦਿੱਤੀ ਗਈ ਹੈ ਤੇ ਉਹਨਾਂ ਪੁਲਿਸ ਨੂੰ ਮੰਗ ਕੀਤੀ ਹੈ ਕਿ ਦੋਸ਼ੀਆਂ ਖਿਲਾਫ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਤੇ ਉੱਥੇ ਹੀ ਐਮਰਜੈਂਸੀ 'ਚ ਡਾਕਟਰ ਪੁਨੀਤ ਗਿੱਲ ਦਾ ਕਹਿਣਾ ਹੈ ਕਿ ਐਮਰਜੈਂਸੀ ਦੇ ਵਿੱਚ ਇੱਕ ਪੇਸ਼ੈਂਟ ਜਿਹੜਾ ਹੈ ਉਹ ਆਇਆ ਹੈ, ਜੋ ਕਿ ਕੁਲਵਿੰਦਰ ਕੁਮਾਰ ਫੌਜੀ ਹੈ, ਜਿਸ ਦੇ ਸਿਰ ਦੇ ਉੱਪਰ ਕਾਫੀ ਗੰਭੀਰ ਸੱਟਾਂ ਜਿਹੜੀਆਂ ਨੇ ਲੱਗੀਆਂ ਨੇ, ਜਿਸ ਦਾ ਇਲਾਜ ਐਮਰਜੈਂਸੀ ਵਾਰਡ ਵਿੱਚ ਚੱਲ ਰਿਹਾ ਤੇ ਐਮ ਆਰ I the report ਜਿਹੜੀ ਹੈ ਆਉਣ ਤੋਂ ਬਾਅਦ ਹੀ ਅਗਲੇਰੀ ਕਾਰਵਾਈ ਕੀਤੀ ਜਾਵੇਗੀ।
ਸਾਡਾ ਮੁੰਡਾ ਨਾ ਗੇਦਾ ਸੀ, ਗੋਪੀ ਗਿਆ ਸੀ ਸੁਵਿਧਾ ਸੈਂਟਰ 'ਚ, ਗਰੋਟੇ ਸੁਵਿਧਾ ਸੈਂਟਰ 'ਚ ਗਏ ਦਾ ਸੀ ਤੇ ਨਾਲ ਇਹਦੇ ਸਾਡਾ ਨੌਕਰੀ ਨਾਲ ਸਾਡੇ ਮਾਸੀ ਮਾਮੇ ਦਾ ਮੁੰਡਾ ਉਹ ਉੱਥੇ ਰਹਿੰਦਾ ਸਾ, ਉਹ ਵੀ ਨਾਲ ਹੀ ਸੀ। ਇਹਨਾਂ ਨੇ ਕੀ ਕੀਤਾ ਕਿ ਅਸੀਂ ਕੈਮਰੇ 'ਚ ਦੇਖਿਆ ਹੈ, ਅਸੀਂ ਕੈਮਰੇ 'ਚ ਦੇਖਿਆ, ਮੁੰਡੇ ਨੇ ਨਹੀਂ ਦੱਸਿਆ ਹੈ ਸਾਨੂੰ। ਦੋ ਵਾਰੀ ਇਹ ਦੇਖਣ ਆਉਂਦੇ ਆ ਬਾਹਰ ਕਿ ਗੋਪੀ ਆਇਆ ਨਹੀਂ ਆਇਆ। ਇੱਕ ਵਾਰੀ ਇੱਕ ਮੁੰਡਾ ਆਂਦਾ, ਦੂਆ ਆਂਦਾ। ਜਿੱਲੇ ਦੇਖਿਆ ਨਾ ਵੀ ਗੋਪੀ ਆ ਗਿਆ ਹੈ। ਜਿਸਲੇ ਗੋਪੀ ਆਇਆ, ਇਹਨਾਂ ਨੇ ਨਾ ਮੋਟਰਸਾਈਕਲ ਅੱਗੇ ਖੜਾ ਕਰਤਾ। ਮੋਟਰਸਾਈਕਲ ਅੱਗੇ ਖੜਾ ਕਰਕੇ ਕਹਿੰਦਾ ਮੇਰੇ ਨਾਲ ਇੱਥੋਂ ਫੜ ਲਿਆ ਮੈਨੂੰ, ਫੜ ਕੇ ਇਹਨਾਂ ਨੇ ਮੇਰੀ ਚੈਨ ਤੋੜ ਲਈ। ਚੈਨ ਤੋੜ ਲਈ ਤੇ ਫਿਰ ਹੀ ਕਹਿੰਦਾ ਇਹਨਾਂ ਨੇ ਮੈਨੂੰ ਥੱਲੇ ਲੰਮਾ ਪਾ ਲਿਆ, ਫਿਰ ਇਹਨੇ ਮੈਨੂੰ ਢਾਹ ਲਿਆ। ਅਰਜਨ ਪਿੱਛੋਂ ਦਾਤਰ ਲੈ ਕੇ ਆਂਦਾ ਪਿਆ ਸੀ, ਇਹਦੇ ਪਿੱਛੇ ਅਰਜਨ ਲੱਗਿਆ ਪਿਆ ਸੀ। ਇਹਨੂੰ ਨਹੀਂ ਪਤਾ ਵੀ ਅਰਜਨ ਮੇਰੇ ਪਿੱਛੇ ਹੈ। ਅਰਜਨ ਨੇ ਦਾਤਰ ਮੋਟਰਸਾਈਕਲ ਨਾਲ ਬੰਨੇ ਦਾ ਸੀ। ਅਰਜਨ ਨੇ ਮਾਰੇ ਦਾਤਰ ਤੇ ਗੌਰਵ ਨੇ ਇਹਨੂੰ ਏਦਾਂ ਮਾਰਿਆ ਚਾਬੀਆਂ ਚਾਬੀਆਂ ਨਾਲ। ਜਿਹੜਾ ਪ੍ਰਿੰਸ ਹੈ ਉਹਨੇ ਰਾਡ ਲੈ ਲਈ ਸੀ ਹੱਥ 'ਚ, ਜਿਹੜਾ ਦੂਜਾ ਹੈ ਪ੍ਰਿੰਸ ਤੇ ਦੂਜਾ ਮੁੰਨਾ, ਮੁੰਨੇ ਨੇ ਵੀ ਰਾਡ ਲੈ ਲਈ ਸੀ ਹੱਥ 'ਚ, ਦਾਤਰ ਲਿਆ ਸੀ ਨਾਲ, ਦਾਤਰ ਲੈਦਾ ਸੀ ਨਾਲ ਤਲਵਾਰ ਲਈ ਸੀ ਮੁੰਨੇ ਨੇ।
ਹਾਂ, ਤਲਵਾਰ ਨਾਲ ਇਹਨਾਂ ਨੇ ਮੁੰਡੇ ਨੂੰ ਮਾਰਦੀ ਔਰ ਇਦਾਂ ਦਾਤਰ ਮਾਰਦੇ, ਇਦਾਂ ਤਲਵਾਰ ਮਾਰਦੇ, ਉਹਦੇ ਸਿਰ 'ਚ ਇੰਨੇ ਮੁੱਕੇ ਮਾਰੇ ਦੇ ਨੇ, ਮੁੰਡੇ ਨੂੰ ਜ਼ਖਮੀ ਕਰਤੇ ਦਾ ਇਹਨਾਂ ਨੇ। ਇੰਨੀ ਇਹਨਾਂ ਦੀ ਬੁਰੀ ਹਾਲਤ ਕਿਤੇ ਇਹਨਾਂ ਨੇ ਮਾਰ ਕੇ ਮੁੰਡੇ ਨੂੰ ਸੁੱਟ ਤੇ ਦਾ ਆ।
ਮਾਰ ਕੇ ਸੁੱਟਤਾ।
ਇੱਕ ਸਾਡੇ ਪਿੰਡ ਦਾ ਮੁੰਨਾ ਆ, ਉਹਨੂੰ ਉਹਨੂੰ ਪਤਾ ਉਹਨੇ ਕਿੱਦਾਂ ਮੁੰਡਾ ਛਡਾਇਆ ਔਰ ਮੈਨੂੰ ਪਤਾ ਜਿੱਦਾਂ ਮੈਂ ਗਈ, ਜਿੱਦਾਂ ਮੈਂ ਗਈ ਉੱਥੇ, ਜਿੱਦਾਂ ਮੈਂ ਮੁੰਡੇ ਨੂੰ ਬਚਾ ਕੇ ਲਿਆਂਦਾ ਏ, ਮੈਂ ਇੱਦਾਂ ਜਾ ਕੇ ਰੋਈ, ਮੇਰੇ ਕੱਪੜੇ ਫਾੜਦੇ, ਮੇਰੀ ਕਮੀਜ਼ ਫੱਟੀ ਪਈ ਹੈ ਅਜੇ ਤੱਕ ਮੈਂ ਦੇਖ ਲਓ ਤੁਸੀਂ।
ਉਹ ਉੱਥੋਂ ਅਸੀਂ ਪੀਓ ਸਿਵਲ ਹਸਪਤਾਲ 'ਚ ਮੁੰਡਾ ਚੁੱਕਿਆ।
ਇਹਨਾਂ ਨੇ ਮੈਨੂੰ ਕਹਿੰਦੀ ਹੁੰਦੀਆਂ ਜਨਾਨੀਆਂ ਆਈਆਂ, ਕਹਿੰਦੀ ਚਲੋ ਚਲੋ ਤੁਸੀਂ ਘਰ ਨੂੰ, ਉਹਨਾਂ ਹੀ ਪਤਾ ਕਿ ਅਸੀਂ ਮਾਰਤੇ ਹੋਏ ਆ।
ਉਹਨਾਂ ਦੇ ਕਿਸੇ ਦੇ ਕਰੋਚ ਵੀ ਨਹੀਂ ਲੱਗੀ।
ਪਤਾ ਚੱਲਿਆ ਕਿ ਲੜਾਈ ਦੇ ਵਿੱਚ ਉਹਨਾਂ ਨੂੰ ਵੀ, ਦੂਜੇ ਧਿਰ ਨੂੰ ਵੀ ਲੱਗੀਆਂ?
ਨਹੀਂ ਲੱਗੀਆਂ ਸੀ। ਮੈਂ ਉੱਥੇ ਮੈਂ ਵੀਡੀਓ ਬਣਾਈ ਹੈ, ਮੈਂ ਖੁਦ ਵੀਡੀਓ ਬਣਾ ਦੀ, ਮੈਨੂੰ ਮਾਰਨ ਨੂੰ ਆ ਦੇ ਸੀ ਉਹ, ਮੈਂ ਵੀਡੀਓ ਨਾਲ ਨਾਲ ਬਣਾ ਦੀ ਕਿ ਮੈਨੂੰ ਮਾਰਨ ਨਾ ਆਏ, ਮੈਂ ਤਾਂ ਵੀਡੀਓ ਬਣਾ ਦੀ। ਮੇਰੇ ਨਾਲ ਇਹ ਗਏ ਦੀ, ਇਹ ਪਹਿਲੇ ਪੁੱਜ ਗਏ ਦੀ, ਇਹਨੇ ਮੈਨੂੰ ਖਿੱਚ ਕੇ ਲਈ ਤਾਂ ਦੀਦੀ ਚੱਲ, ਤੈਨੂੰ ਇਹਨਾਂ ਮਾਰਨਾ, ਦੀਦੀ ਚੱਲ। ਮੈਂ ਕਿਹਾ ਮਾਰਨ ਦੇ, ਮੇਰੇ ਮੁੰਡੇ ਮਾਰਨਿਆ, ਮੈਨੂੰ ਵੀ ਮਾਰ ਦਿਓ ਤੁਸੀਂ। ਮੈਂ ਮੈਂ ਕੰਪਲੇਨ ਇੱਕ ਸੌ ਬਾਰਾਂ ਤੇ ਕੀਤੀ ਹੈ, ਉਹ ਆਏ ਘਰ ਮੇਰੇ ਕੋਲ ਲਿਖਾ ਕੇ ਲੈ ਗਏ ਦੇ ਨੇ।
ਕੰਪਲੇਂਟ ਕੀਤੀ ਹੈ ਤੁਸੀਂ? ਕੀ ਮੰਗ ਕੀ ਕਰਦੇ ਹੋ?
ਮੰਗ ਮੇਰੇ ਨੇ ਇਹਨੇ ਕਤਲ ਦਾ ਇਰਾਦਾ ਕੀਤਾ ਤੇ ਮੈਂ ਕਤਲ ਦਾ ਇਰਾਦੇ ਦਾ ਇਹਦੇ ਤੇ ਡਿਸੀਜਨ ਮੰਗਦੀ ਹਾਂ।
ਸਰ, ਮਤਲਬ ਮੈਂ ਫਾਰਮ 'ਚ ਕੰਮ ਕਰ ਰਿਹਾ ਤੇ ਮੈਨੂੰ ਕਿਸੇ ਬੰਦੇ ਨੇ ਆ ਕੇ ਸੱਜਣ ਨੇ ਦੱਸਿਆ ਵੀ ਉੱਥੇ ਤੁਹਾਡੇ ਮੁੰਡੇ ਨੂੰ ਨਾ ਛੇ ਸੱਤ ਜਣੇ ਘੇਰ ਕੇ ਮਾਰਨ ਡੇ ਆ। ਤੇ ਮੈਂ ਫਿਰ ਫਾਰਮ ਤੋਂ ਸਕੂਟਰੀ ਲੈ ਕੇ ਜਾਂਦਾ, ਜਦੋਂ ਮੈਂ ਉੱਥੇ ਪੁੱਛਦਾ ਤੇ ਛੇ ਸੱਤ ਜਣੇ ਅੱਗੇ ਉਹਨੂੰ ਕੁੱਟ ਰਹੇ ਹੁੰਦੇ ਆ ਤੇ ਇਹਨਾਂ ਕੋਲ ਮਤਲਬ ਕਿ ਦਾਤਰ ਹੀ, ਕਿਰਪਾਨ ਸੀ, ਰਾਡ ਸੀ ਤੇ ਇਹ ਮਾਰ ਰਹੇ ਸੀ। ਅਸੀਂ ਛਡਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਛੱਡਦੇ, ਜ਼ਿਆਦਾ ਜਣੇ ਸੀ। ਫਿਰ ਉਸ ਤੋਂ ਬਾਅਦ ਇਹ ਮੁੰਡੇ ਦੀ ਇਹਨਾਂ ਚੈਨ ਪਾਈ ਦੀ, ਚੈਨ ਖੋਹ ਇਹਨਾਂ ਚੈਨ ਖੋਹ ਲਈ, ਉਹਦੇ ਕੋਲ ਪਰਸ ਖੋਹ ਲਿਆ ਉਹਦਾ। ਫਿਰ ਉਹਦਾ ਮੋਬਾਈਲ ਇਹਨਾਂ ਕੋਲ ਹੈਗਾ, ਮੋਬਾਈਲ ਖੋਹ ਲਿਆ ਦਾ ਇਹਨਾਂ।
ਪਰਸ ਵਿੱਚ ਕਿੰਨੇ ਕੁ ਪੈਸੇ ਸੀਗੇ?
ਪਰਸ ਦੇ ਵਿੱਚ ਪੰਜਾਹ ਹਜ਼ਾਰ ਰੁਪਇਆ ਸੀਗਾ ਮੁੰਡੇ ਕੋਲ ਜੀ।
ਕਿੱਥੇ ਕਿੱਥੇ ਲੱਗੀਆਂ?
ਕਾਰਡ ਉਹਦੇ ਜਿਹੜੇ ਆਰਮੀ ਉਰਮੀ ਦੇ ਕਾਰਡ ਆ, ਉਹ ਵੀ ਪਰਸ ਦੇ ਵਿੱਚ ਹੈਗੇ ਆ।
ਕਿੱਥੇ ਕਿੱਥੇ ਲੱਗੀਆਂ ਮੁੰਡੇ ਨੂੰ?
ਮੁੰਡੇ ਦਾ ਨੱਕ ਡੱਕ ਨੱਕ ਦੀ ਹੱਡੀ ਫ੍ਰੈਕਚਰ ਹੈਗੀ ਆ, ਅੱਖ 'ਚ ਲੱਗੀ ਦੀ ਆ, ਉਹਦੇ ਸਿ- ਦਿਮਾਗ 'ਚ ਇਹਨਾਂ ਨਾਲ ਸਿਰ 'ਚ ਮਾਰੀ ਦੀਆਂ ਸੱਟਾਂ। ਉਹ ਅਸੀਂ ਸਿਟੀ ਸਕੈਨ ਕਰਾਇਆ ਹੈਗਾ, ਗੋਡਾ ਫ੍ਰੈਕਚਰ ਹੈਗਾ ਮੁੰਡੇ ਦਾ।
ਪਤਾ ਚੱਲਿਆ ਕਿ ਦੂਜਿਆਂ ਦੇ ਵੀ ਲੱਗੀਆਂ ਲੜਾਈ ਦੇ ਵਿੱਚ?
ਉਹਨਾਂ ਦੇ ਉਹਨਾਂ ਦੀ ਸਾਡੇ ਕੋਲ ਵੀ ਬਕਾਇਦਾ ਵੀ ਇਹਨਾਂ ਦੀ ਸਾਰੀ, ਜਦੋਂ ਉਹਨਾਂ ਬੁਲਟ ਤੇ ਮੁੰਡਾ ਆ ਰਿਹਾ ਆ, ਮੁੰਡੇ ਮੁੰਡੇ ਨੂੰ ਡੱਕਿਆ ਆ ਇਹਨਾਂ ਨੇ ਔਰ ਜਦੋਂ ਇਹ ਮਾਰਨ ਪਏ ਆ, ਸਾਡੇ ਕੋਲ ਸਾਰੀਆਂ ਵੀਡੀਓ ਆ, ਸਾਡੇ ਕੈਮਰੇ 'ਚ ਸਾਰਾ ਕੁਝ ਉਹਨਾਂ ਦਾ ਔਨ ਰਿਕਾਰਡ ਹੈਗਾ ਕਿ ਜਦੋਂ ਉਹ ਮਾਰ ਕੇ ਜਾ ਰਹੇ ਆ, ਉਹਦੀਆਂ ਵੀਡੀਓ ਵੀ ਹੈਗੀਆਂ ਕਿ ਬਿਲਕੁਲ ਉੱਥੋਂ ਠੀਕ ਠਾਕ ਨਿਕਲੇ, ਕਿਸੇ ਦੇ ਘਰੇਟ ਤੱਕ ਨਹੀਂ ਲੱਗੀ ਹੋਈ। ਸਾਰੇ ਆਪਣੇ ਮੋਟਰਸਾਈਕਲਾਂ 'ਤੇ ਠੀਕ ਠਾਕ ਜਾ ਰਹੇ ਆ, ਕਿਸੇ ਦੇ ਕੋਈ ਸੱਟ ਨਹੀਂ ਲੱਗੀ ਹੋਈ। ਇਹ ਸਿਰਫ ਉਹਨਾਂ ਨੇ ਇੱਕ ਆਪਣਾ ਮਤਲਬ ਕਿ ਮਾਰ ਕੇ ਬਚਣ ਦਾ ਇੱਕ ਕਰ ਲਿਆ ਕਿ ਅਸੀਂ ਮੈਡੀਕਲ, ਉਹਨਾਂ ਨੇ ਕੋਈ ਚੀਰਾ ਚੂਰਾ ਲਾ ਕੇ ਜੀ ਮੈਡੀਕਲ ਕਰਵਾ ਲਿਆ।
ਕੰਪਲੇਂਟ ਕੀਤੀ ਹੈ ਤੁਸੀਂ?
ਅਸੀਂ ਕਿਉਂ ਕਿਸ ਦੀ ਅਗਰੋਟੇ ਚੌਂਕੀ ਕੰਪਲੇਨ ਪਾਈ ਦੀ ਹੈ ਜਿਹਨਾਂ ਦੀ।
ਕੀ ਮੰਗ ਕੀ ਕਰਦੇ?
ਮੰਗ ਇਹ ਕਰਦੇ ਹਾਂ ਕਿ ਸਾਨੂੰ ਇਹ ਇਨਸਾਫ ਦਿਆ ਜਾਏ, ਜਿਹੜਾ ਮਤਲਬ ਕਿ ਜਿਹੜਾ ਨੇ ਕਾਰਵਾਈ ਕੀਤੀ ਹੈ, ਧੱਕਾਸ਼ਾਹੀ ਕੀਤੀ ਹੈ, ਉਹਨਾਂ ਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਕਰਦੀ ਹੈ ਉਹ ਕੀਤੀ ਜਾਏ।
ਮਾਰ ਕੇ ਇਹਨਾਂ ਨੇ ਸੁੱਟ।
ਪਠਾਨਕੋਟ ਦੇ ਨਜ਼ਦੀਕੀ ਪਿੰਡ ਨਰੰਗਪੁਰ ਵਿੱਚ ਛੁੱਟੀ ਕਰਕੇ ਆਏ ਫੌਜੀ ਤੇ ਛੇ ਸੱਤ ਲੋਕਾਂ ਵੱਲੋਂ ਜਾ*ਨ*ਲੇਵਾ ਹਮਲਾ ਕਰਕੇ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਗਿਆ ਹੈ, ਜਿਸ ਨੂੰ ਸਿਵਲ ਹਸਪਤਾਲ ਪਠਾਨਕੋਟ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿਸ ਦੀ ਪਹਿਚਾਣ ਕੁਲਵਿੰਦਰ ਸਿੰਘ ਪੁੱਤਰ ਭਗਵਾਨ ਸਿੰਘ ਵਾਸੀ ਨਰੰਗਪੁਰ ਦੇ ਰੂਪ ਦੇ ਵਿੱਚ ਹੋਈ ਹੈ। ਦੱਸ ਦੇਈਏ, ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕੁਲਵਿੰਦਰ ਸਿੰਘ ਫੌਜੀ ਦੇ ਪਿਤਾ ਭਗਵਾਨ ਸਿੰਘ ਨੇ ਦੱਸਿਆ ਹੈ ਕਿ ਉਸ ਨੂੰ ਕਿਸਨੇ ਜਿਹੜਾ ਹੈ ਉਹ ਦੱਸਿਆ ਸੀ ਕਿ ਛੇ ਸੱਤ ਲੋਕ ਜਿਹੜੇ ਨੇ ਉਸਦੇ ਬੇਟੇ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਮਾਰ ਰਹੇ ਨੇ, ਜਿਸ ਤੇ ਲੋਕਾਂ ਵੱਲੋਂ ਅਤੇ ਉਸ ਦੀ ਪਤਨੀ ਦੇ ਨਾਲ ਮਿਲ ਕੇ ਉਸ ਦੇ ਬੱਚੇ ਨੂੰ ਜਿਹੜਾ ਹੈ ਬਚਾਇਆ ਗਿਆ ਤੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿਸ ਦੀ ਹਾਲਤ ਗੰਭੀਰ ਹੈ। ਤੇ ਉਹਨਾਂ ਨੇ ਦੱਸਿਆ ਕਿ ਇਸ ਸੰਬੰਧ ਵਿੱਚ ਇੱਕ ਸੌ ਬਾਰਾਂ ਤੇ ਫੋਨ ਕੀਤਾ ਗਿਆ ਅਤੇ ਪੁਲਿਸ ਮੌਕੇ ਤੇ ਆਈ ਹੈ। ਪੁਲਿਸ ਨੂੰ ਵੀ ਇਸ ਸੰਬੰਧੀ ਜਿਹੜੀ ਹੈ ਸ਼ਿਕਾਇਤ ਦੇ ਦਿੱਤੀ ਗਈ ਹੈ ਤੇ ਉਹਨਾਂ ਪੁਲਿਸ ਨੂੰ ਮੰਗ ਕੀਤੀ ਹੈ ਕਿ ਦੋਸ਼ੀਆਂ ਖਿਲਾਫ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਤੇ ਉੱਥੇ ਹੀ ਐਮਰਜੈਂਸੀ 'ਚ ਡਾਕਟਰ ਪੁਨੀਤ ਗਿੱਲ ਦਾ ਕਹਿਣਾ ਹੈ ਕਿ ਐਮਰਜੈਂਸੀ ਦੇ ਵਿੱਚ ਇੱਕ ਪੇਸ਼ੈਂਟ ਜਿਹੜਾ ਹੈ ਉਹ ਆਇਆ ਹੈ, ਜੋ ਕਿ ਕੁਲਵਿੰਦਰ ਕੁਮਾਰ ਫੌਜੀ ਹੈ, ਜਿਸ ਦੇ ਸਿਰ ਦੇ ਉੱਪਰ ਕਾਫੀ ਗੰਭੀਰ ਸੱਟਾਂ ਜਿਹੜੀਆਂ ਨੇ ਲੱਗੀਆਂ ਨੇ ਤੇ ਇਸ ਦਾ ਇਲਾਜ ਐਮਰਜੈਂਸੀ ਵਾਰਡ ਵਿੱਚ ਚੱਲ ਰਿਹਾ ਤੇ ਐਮ ਆਰ I the report ਜਿਹੜੀ ਹੈ ਆਉਣ ਤੋਂ ਬਾਅਦ ਹੀ ਅਗਲੇਰੀ ਕਾਰਵਾਈ ਕੀਤੀ ਜਾਵੇਗੀ।
ਸਾਡਾ ਮੁੰਡਾ ਨਾ ਗਿਆ ਸੀ, ਗੋਪੀ ਗਿਆ ਸੀ ਸੁਵਿਧਾ ਸੈਂਟਰ 'ਚ, ਗਰੋਟੇ ਸੁਵਿਧਾ ਸੈਂਟਰ 'ਚ ਗਿਆ ਸੀ ਤੇ ਨਾਲ ਇਹਦੇ ਸਾਡਾ ਨੌਕਰੀ ਨਾਲ ਸਾਡੇ ਮਾਸੀ ਮਾਮੇ ਦਾ ਮੁੰਡਾ ਉਹ ਉੱਥੇ ਰਹਿੰਦਾ ਸੀ, ਉਹ ਵੀ ਨਾਲ ਹੀ ਸੀ। ਇਹਨਾਂ ਨੇ ਕੀ ਕੀਤਾ ਕਿ ਅਸੀਂ ਕੈਮਰੇ 'ਚ ਦੇਖਿਆ ਹੈ, ਅਸੀਂ ਕੈਮਰੇ 'ਚ ਦੇਖਿਆ, ਮੁੰਡੇ ਨੇ ਨਹੀਂ ਦੱਸਿਆ ਹੈ ਸਾਨੂੰ। ਦੋ ਵਾਰੀ ਇਹ ਦੇਖਣ ਆਉਂਦੇ ਆ ਬਾਹਰ ਕਿ ਗੋਪੀ ਆਇਆ ਨਹੀਂ ਆਇਆ। ਇੱਕ ਵਾਰੀ ਇੱਕ ਮੁੰਡਾ ਆਂਦਾ, ਦੂਆ ਆਂਦਾ। ਜਿੱਲੇ ਦੇਖਿਆ ਨਾ ਵੀ ਗੋਪੀ ਆ ਗਿਆ ਹੈ। ਜਿਸਲੇ ਗੋਪੀ ਆਇਆ, ਇਹਨਾਂ ਨੇ ਨਾ ਮੋਟਰਸਾਈਕਲ ਅੱਗੇ ਖੜਾ ਕਰਤਾ। ਮੋਟਰਸਾਈਕਲ ਅੱਗੇ ਖੜਾ ਕਰਕੇ ਕਹਿੰਦਾ ਮੇਰੇ ਨਾਲ ਇੱਥੋਂ ਫੜ ਲਿਆ ਮੈਨੂੰ, ਫੜ ਕੇ ਇਹਨਾਂ ਨੇ ਮੇਰੀ ਚੈਨ ਤੋੜ ਲਈ। ਚੈਨ ਤੋੜ ਲਈ ਤੇ ਫਿਰ ਹੀ ਕਹਿੰਦਾ ਇਹਨਾਂ ਨੇ ਮੈਨੂੰ ਥੱਲੇ ਲੰਮਾ ਪਾ ਲਿਆ, ਫਿਰ ਇਹਨੇ ਮੈਨੂੰ ਢਾਹ ਲਿਆ। ਅਰਜਨ ਪਿੱਛੋਂ ਦਾਤਰ ਲੈ ਕੇ ਆਂਦਾ ਪਿਆ ਸੀ, ਇਹਦੇ ਪਿੱਛੇ ਅਰਜਨ ਲੱਗਿਆ ਪਿਆ ਸੀ। ਇਹਨੂੰ ਨਹੀਂ ਪਤਾ ਵੀ ਅਰਜਨ ਮੇਰੇ ਪਿੱਛੇ ਹੈ। ਅਰਜਨ ਨੇ ਦਾਤਰ ਮੋਟਰਸਾਈਕਲ ਨਾਲ ਬੰਨੇ ਦਾ ਸੀ। ਅਰਜਨ ਨੇ ਮਾਰੇ ਦਾਤਰ ਤੇ ਗੌਰਵ ਨੇ ਇਹਨੂੰ ਏਦਾਂ ਮਾਰਿਆ ਚਾਬੀਆਂ ਚਾਬੀਆਂ ਨਾਲ। ਜਿਹੜਾ ਪ੍ਰਿੰਸ ਹੈ ਉਹਨੇ ਰਾਡ ਲੈ ਲਈ ਸੀ ਹੱਥ 'ਚ, ਜਿਹੜਾ ਦੂਜਾ ਹੈ ਪ੍ਰਿੰਸ ਤੇ ਦੂਜਾ ਮੁੰਨਾ, ਮੁੰਨੇ ਨੇ ਵੀ ਰਾਡ ਲੈ ਲਈ ਸੀ ਹੱਥ 'ਚ, ਦਾਤਰ ਲਿਆ ਸੀ ਨਾਲ, ਦਾਤਰ ਲੈਦਾ ਸੀ ਨਾਲ ਤਲਵਾਰ ਲਈ ਸੀ ਮੁੰਨੇ ਨੇ। ਹਾਂ, ਤਲਵਾਰ ਨਾਲ ਇਹਨਾਂ ਨੇ ਮੁੰਡੇ ਨੂੰ ਮਾਰਦੀ ਔਰ ਇਦਾਂ ਦਾਤਰ ਮਾਰਦੇ, ਇਦਾਂ ਤਲਵਾਰ ਮਾਰਦੇ, ਉਹਦੇ ਸਿਰ 'ਚ ਇੰਨੇ ਮੁੱਕੇ ਮਾਰੇ ਦੇ ਨੇ, ਮੁੰਡੇ ਨੂੰ ਜ਼ਖਮੀ ਕਰਤੇ ਦਾ ਇਹਨਾਂ ਨੇ। ਇੰਨੀ ਇਹਨਾਂ ਦੀ ਬੁਰੀ ਹਾਲਤ ਕਿਤੇ ਇਹਨਾਂ ਨੇ ਮਾਰ ਕੇ ਮੁੰਡੇ ਨੂੰ ਸੁੱਟ ਤੇ ਦਾ ਆ।
ਮਾਰ ਕੇ ਸੁੱਟਤਾ।
ਇੱਕ ਸਾਡੇ ਪਿੰਡ ਦਾ ਮੁੰਨਾ ਆ, ਉਹਨੂੰ ਉਹਨੂੰ ਪਤਾ ਉਹਨੇ ਕਿੱਦਾਂ ਮੁੰਡਾ ਛਡਾਇਆ ਔਰ ਮੈਨੂੰ ਪਤਾ ਜਿੱਦਾਂ ਮੈਂ ਗਈ, ਜਿੱਦਾਂ ਮੈਂ ਗਈ ਉੱਥੇ, ਜਿੱਦਾਂ ਮੈਂ ਮੁੰਡੇ ਨੂੰ ਬਚਾ ਕੇ ਲਿਆਂਦਾ ਏ, ਮੈਂ ਇੱਦਾਂ ਜਾ ਕੇ ਰੋਈ, ਮੇਰੇ ਕੱਪੜੇ ਫਾੜਦੇ, ਮੇਰੀ ਕਮੀਜ਼ ਫੱਟੀ ਪਈ ਹੈ ਅਜੇ ਤੱਕ।
ਫਿਰ ਉੱਥੋਂ ਅਸੀਂ ਪੀਓ ਸਿਵਲ ਹਸਪਤਾਲ 'ਚ ਮੁੰਡਾ ਚੁੱਕਿਆ।
ਮੈਂ ਦੇਖ ਲਓ ਤੁਸੀਂ। ਇਹਨਾਂ ਨੇ ਮੈਨੂੰ ਕਹਿੰਦੀਆਂ ਚ- ਹੁੰਦੀਆਂ ਜਨਾਨੀਆਂ ਆਈਆਂ, ਕਹਿੰਦੀ ਚਲੋ ਚਲੋ ਤੁਸੀਂ ਘਰ ਨੂੰ, ਉਹਨਾਂ ਹੀ ਪਤਾ ਕਿ ਅਸੀਂ ਮਾਰਤੇ ਹੋਏ ਆ।
ਉਹਨਾਂ ਦੇ ਕਿਸੇ ਦੇ ਕਰੋਚ ਵੀ ਨਹੀਂ ਲੱਗੀ।
ਪਤਾ ਚੱਲਿਆ ਕਿ ਲੜਾਈ ਦੇ ਵਿੱਚ ਉਹਨਾਂ ਨੂੰ ਵੀ, ਦੂਜੀ ਧਿਰ ਨੂੰ ਵੀ ਲੱਗੀਆਂ।
ਨਹੀਂ ਲੱਗੀਆਂ ਸੀ। ਮੈਂ ਉੱਥੇ ਮੈਂ ਵੀਡੀਓ ਬਣਾਈ ਹੈ, ਮੈਂ ਖੁਦ ਵੀਡੀਓ ਬਣਾ ਦੀ, ਮੈਨੂੰ ਮਾਰਨ ਨੂੰ ਆ ਦੇ ਸੀ ਉਹ, ਮੈਂ ਵੀਡੀਓ ਨਾਲ ਨਾਲ ਬਣਾ ਦੀ ਕਿ ਮੈਨੂੰ ਮਾਰਨ ਨਾ ਆਏ, ਮੈਂ ਤਾਂ ਵੀਡੀਓ ਬਣਾ ਦੀ। ਮੇਰੇ ਨਾਲ ਇਹ ਗਏ ਦੀ, ਇਹ ਪਹਿਲੇ ਪੁੱਜ ਗਏ ਦੀ, ਇਹਨੇ ਮੈਨੂੰ ਖਿੱਚ ਕੇ ਲਈ ਤਾਂ ਦੀਦੀ ਚੱਲ, ਤੈਨੂੰ ਇਹਨਾਂ ਮਾਰਨਾ, ਦੀਦੀ ਚੱਲ। ਮੈਂ ਕਿਹਾ ਮਾਰਨ ਦੇ, ਮੇਰੇ ਮੁੰਡੇ ਮਾਰ ਅੜਿਆ, ਮੈਨੂੰ ਵੀ ਮਾਰ ਦਿਓ ਤੁਸੀਂ। ਮੈਂ ਮੈਂ ਕੰਪਲੇਨ ਇੱਕ ਸੌ ਬਾਰਾਂ ਤੇ ਕੀਤੀ ਹੈ, ਉਹ ਆਏ ਘਰ, ਮੇਰੇ ਕੋਲ ਲਿਖਾ ਕੇ ਲੈ ਗਏ ਦੇ ਨੇ।
ਕੰਪਲੇਂਟ ਕੀਤੀ ਹੈ ਤੁਸੀਂ? ਕੀ ਮੰਗ ਕੀ ਕਰਦੇ ਹੋ?
ਮੰਗ ਮੇਰੇ ਨੇ ਇਹਨੇ ਕਤਲ ਦਾ ਇਰਾਦਾ ਕੀਤਾ ਤੇ ਮੈਂ ਕਤਲ ਦਾ ਇਰਾਦੇ ਦਾ ਇਹਦੇ ਤੇ ਡਿਸੀਜਨ ਮੰਗਦੀ ਹਾਂ।
ਸਰ, ਮਤਲਬ ਮੈਂ ਫਾਰਮ 'ਚ ਕੰਮ ਕਰ ਰਿਹਾ ਤੇ ਮੈਨੂੰ ਕਿਸੇ ਬੰਦੇ ਨੇ ਆ ਕੇ ਸੱਜਣ ਨੇ ਦੱਸਿਆ ਵੀ ਉੱਥੇ ਤੁਹਾਡੇ ਮੁੰਡੇ ਨੂੰ ਨਾ ਛੇ ਸੱਤ ਜਣੇ ਘੇਰ ਕੇ ਮਾਰਨ ਡੇ ਆ। ਤੇ ਮੈਂ ਫਿਰ ਫਾਰਮ ਤੋਂ ਸਕੂਟਰੀ ਲੈ ਕੇ ਜਾਂਦਾ, ਜਦੋਂ ਮੈਂ ਉੱਥੇ ਪੁੱਛਦਾ ਤੇ ਛੇ ਸੱਤ ਜਣੇ ਅੱਗੇ ਉਹਨੂੰ ਕੁੱਟ ਰਹੇ ਹੁੰਦੇ ਆ ਤੇ ਇਹਨਾਂ ਕੋਲ ਮਤਲਬ ਕਿ ਦਾਤਰ ਹੀ, ਕਿਰਪਾਨ ਸੀ, ਰਾੜ ਸੀ ਤੇ ਇਹ ਮਾਰ ਰਹੇ ਸੀ। ਅਸੀਂ ਛਡਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਛੱਡਦੇ, ਜ਼ਿਆਦਾ ਜਣੇ ਸੀ। ਫਿਰ ਉਸ ਤੋਂ ਬਾਅਦ ਇਹ ਮੁੰਡੇ ਦੀ ਇਹਨਾਂ ਚੈਨ ਪਾਈ ਦੀ, ਚੈਨ ਖੋਹ ਇਹਨਾਂ ਚੈਨ ਖੋਹ ਲਈ, ਉਹਦੇ ਕੋਲ ਪਰਸ ਖੋਹ ਲਿਆ ਉਹਦਾ। ਫਿਰ ਉਹਦਾ ਮੋਬਾਈਲ ਇਹਨਾਂ ਕੋਲ ਹੈਗਾ, ਮੋਬਾਈਲ ਖੋਹ ਲਿਆ ਦਾ ਇਹਨਾਂ।
ਪਰਸ ਵਿੱਚ ਕਿੰਨੇ ਕੁ ਪੈਸੇ ਸੀਗੇ?
ਪਰਸ ਦੇ ਵਿੱਚ ਪੰਜਾਹ ਹਜ਼ਾਰ ਰੁਪਇਆ ਸੀਗਾ ਮੁੰਡੇ ਕੋਲ ਜੀ।
ਕਿੱਥੇ ਕਿੱਥੇ ਲੱਗੀਆਂ?
ਕਾਰਡ ਉਹਦੇ ਜਿਹੜੇ ਆਰਮੀ ਉਰਮੀ ਦੇ ਕਾਰਡ ਆ, ਉਹ ਵੀ ਪਰਸ ਦੇ ਵਿੱਚ ਹੈਗੇ।
ਕਿੱਥੇ ਕਿੱਥੇ ਲੱਗੀਆਂ ਮੁੰਡੇ ਨੂੰ?
ਮੁੰਡੇ ਦਾ ਨੱਕ ਡੱਕ ਨੱਕ ਦੀ ਹੱਡੀ ਫ੍ਰੈਕਚਰ ਹੈਗੀ ਆ, ਅੱਖ 'ਚ ਲੱਗੀ ਦੀ ਆ, ਉਹਦੇ ਸਿ- ਦਿਮਾਗ 'ਚ ਇਹਨਾਂ ਨਾਲ ਸਿਰ 'ਚ ਮਾਰੀ ਦੀਆਂ ਸੱਟਾਂ। ਉਹ ਅਸੀਂ ਸਿਟੀ ਸਕੈਨ ਕਰਾਇਆ ਗਾ, ਗੋਡਾ ਫ੍ਰੈਕਚਰ ਹੈਗਾ ਮੁੰਡੇ ਦਾ।
ਪਤਾ ਚੱਲਿਆ ਕਿ ਦੂਜਿਆਂ ਦੇ ਵੀ ਲੱਗੀਆਂ ਲੜਾਈ ਦੇ ਵਿੱਚ।
ਉਹਨਾਂ ਦੇ ਉਹਨਾਂ ਦੀ ਸਾਡੇ ਕੋਲ ਵੀ ਬਕਾਇਦਾ ਵੀ ਇਹਨਾਂ ਦੀ ਸਾਰੀ, ਜਦੋਂ ਉਹਨਾਂ ਬੁਲਟ ਤੇ ਮੁੰਡਾ ਆ ਰਿਹਾ ਆ, ਮੁੰਡੇ ਮੁੰਡੇ ਨੂੰ ਡੱਕਿਆ ਆ ਇਹਨਾਂ ਨੇ, ਔਰ ਜਦੋਂ ਇਹ ਮਾਰਨ ਪਏ ਆ, ਸਾਡੇ ਕੋਲ ਸਾਰੀਆਂ ਵੀਡੀਓ ਆ, ਸਾਡੇ ਕੈਮਰੇ 'ਚ ਸਾਰਾ ਕੁਝ ਉਹਨਾਂ ਦਾ ਔਨ ਰਿਕਾਰਡ ਹੈਗਾ ਕਿ ਜਦੋਂ ਉਹ ਮਾਰ ਕੇ ਜਾ ਰਹੇ ਆ, ਉਹਦੀਆਂ ਵੀਡੀਓ ਵੀ ਹੈਗੀਆਂ ਕਿ ਬਿਲਕੁਲ ਉੱਥੋਂ ਠੀਕ ਠਾਕ ਨਿਕਲੇ, ਕਿਸੇ ਦੇ ਘਰੇਟ ਤੱਕ ਨਹੀਂ ਲੱਗੀ ਹੋਈ। ਸਾਰੇ ਆਪਣੇ ਮੋਟਰਸਾਈਕਲਾਂ 'ਤੇ ਠੀਕ ਠਾਕ ਜਾ ਰਹੇ ਆ, ਕਿਸੇ ਦੇ ਕੋਈ ਸੱਟ ਨਹੀਂ ਲੱਗੀ ਹੋਈ। ਇਹ ਸਿਰਫ ਉਹਨਾਂ ਨੇ ਇੱਕ ਆਪਣਾ ਮਤਲਬ ਕਿ ਮਾਰ ਕੇ ਬਚਣ ਦਾ ਇੱਕ ਕਰ ਲਿਆ ਕਿ ਅਸੀਂ ਮੈਡੀਕਲ, ਉਹਨਾਂ ਨੇ ਕੋਈ ਚੀਰਾ ਚੂਰਾ ਲਾ ਕੇ ਜੀ ਮੈਡੀਕਲ ਕਰਵਾ ਲਿਆ।
ਕੰਪਲੇਂਟ ਕੀਤੀ ਹੈ ਜੀ?
ਅਸੀਂ ਕਿਉਂ ਕਿਸ ਦੀ ਅਗਰੋਟੇ ਚੌਂਕੀ ਕੰਪਲੇਨ ਪਾਈ ਦੀ ਹੈ ਜਿਹਨਾਂ ਦੀ।
ਕੀ ਮੰਗ ਕੀ ਕਰਦੇ?
ਮੰਗ ਇਹ ਕਰਦੇ ਹਾਂ ਕਿ ਸਾਨੂੰ ਇਹ ਇਨਸਾਫ ਦਿਆ ਜਾਏ, ਜਿਹੜਾ ਮਤਲਬ ਕਿ ਜਿਹੜਾ ਨੇ ਕਾਰਵਾਈ ਕੀਤੀ ਹੈ, ਧੱਕਾਸ਼ਾਹੀ ਕੀਤੀ ਹੈ, ਉਹਨਾਂ ਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਕਰਦੀ ਹੈ ਉਹ ਕੀਤੀ ਜਾਏ।
ਮਾਰ ਕੇ ਇਹਨਾਂ ਨੇ ਸੁੱਟ।
ਪਠਾਨਕੋਟ ਦੇ ਨਜ਼ਦੀਕੀ ਪਿੰਡ ਨਰੰਗਪੁਰ ਵਿੱਚ ਛੁੱਟੀ ਕਰਕੇ ਆਏ ਫੌਜੀ ਤੇ ਛੇ ਸੱਤ ਲੋਕਾਂ ਵੱਲੋਂ ਜਾਨਲੇਵਾ ਹਮਲਾ ਕਰਕੇ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਗਿਆ ਹੈ, ਜਿਸ ਨੂੰ ਸਿਵਲ ਹਸਪਤਾਲ ਪਠਾਨਕੋਟ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿਸ ਦੀ ਪਹਿਚਾਣ ਕੁਲਵਿੰਦਰ ਸਿੰਘ ਪੁੱਤਰ ਭਗਵਾਨ ਸਿੰਘ ਵਾਸੀ ਨਰੰਗਪੁਰ ਦੇ ਰੂਪ ਦੇ ਵਿੱਚ ਹੋਈ ਹੈ। ਦੱਸ ਦਈਏ, ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕੁਲਵਿੰਦਰ ਸਿੰਘ ਫੌਜੀ ਦੇ ਪਿਤਾ ਭਗਵਾਨ ਸਿੰਘ ਨੇ ਦੱਸਿਆ ਹੈ ਕਿ ਉਸ ਨੂੰ ਕਿਸਨੇ ਜਿਹੜਾ ਹੈ ਉਹ ਦੱਸਿਆ ਸੀ ਕਿ ਛੇ ਸੱਤ ਲੋਕ ਜਿਹੜੇ ਨੇ ਉਸਦੇ ਬੇਟੇ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਮਾਰ ਰਹੇ ਨੇ, ਜਿਸ ਤੇ ਲੋਕਾਂ ਵੱਲੋਂ ਅਤੇ ਉਸਦੀ ਪਤਨੀ ਦੇ ਨਾਲ ਮਿਲ ਕੇ ਉਸਦੇ ਬੱਚੇ ਨੂੰ ਜਿਹੜਾ ਬਚਾਇਆ ਗਿਆ ਤੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿਸ ਦੀ ਹਾਲਤ ਗੰਭੀਰ ਹੈ। ਤੇ ਉਹਨਾਂ ਨੇ ਦੱਸਿਆ ਕਿ ਇਸ ਸੰਬੰਧ ਵਿੱਚ ਇੱਕ ਸੌ ਬਾਰਾਂ ਤੇ ਫੋਨ ਕੀਤਾ ਗਿਆ ਅਤੇ ਪੁਲਿਸ ਮੌਕੇ ਤੇ ਆਈ ਹੈ। ਪੁਲਿਸ ਨੂੰ ਵੀ ਇਸ ਸੰਬੰਧੀ ਜਿਹੜੀ ਹੈ ਸ਼ਿਕਾਇਤ ਦੇ ਦਿੱਤੀ ਗਈ ਹੈ ਤੇ ਉਹਨਾਂ ਪੁਲਿਸ ਨੂੰ ਮੰਗ ਕੀਤੀ ਹੈ ਕਿ ਦੋਸ਼ੀਆਂ ਖਿਲਾਫ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਤੇ ਉੱਥੇ ਹੀ ਐਮਰਜੈਂਸੀ 'ਚ ਡਾਕਟਰ ਪੁਨੀਤ ਗਿੱਲ ਦਾ ਕਹਿਣਾ ਹੈ ਕਿ ਐਮਰਜੈਂਸੀ ਦੇ ਵਿੱਚ ਇੱਕ ਪੇਸ਼ੈਂਟ ਜਿਹੜਾ ਹੈ ਉਹ ਆਇਆ ਹੈ, ਜੋ ਕਿ ਕੁਲਵਿੰਦਰ ਕੁਮਾਰ ਫੌਜੀ ਹੈ, ਜਿਸ ਦੇ ਸਿਰ ਦੇ ਉੱਪਰ ਕਾਫੀ ਗੰਭੀਰ ਸੱਟਾਂ ਜਿਹੜੀਆਂ ਨੇ ਲੱਗੀਆਂ ਨੇ ਤੇ ਇਸ ਦਾ ਇਲਾਜ ਐਮਰਜੈਂਸੀ ਵਾਰਡ ਵਿੱਚ ਚੱਲ ਰਿਹਾ ਤੇ ਐਮ ਆਰ I the report ਜਿਹੜੀ ਹੈ ਆਉਣ ਤੋਂ ਬਾਅਦ ਹੀ ਅਗਲੇਰੀ ਕਾਰਵਾਈ ਕੀਤੀ ਜਾਵੇਗੀ।
ਸਾਡਾ ਮੁੰਡਾ ਨਾ ਗਿਆ ਸੀ, ਗੋਪੀ ਗਿਆ ਸੀ ਸੁਵਿਧਾ ਸੈਂਟਰ 'ਚ ਗਰੋਟੇ ਸੁਵਿਧਾ ਸੈਂਟਰ 'ਚ ਗਿਆ ਸੀ ਤੇ ਨਾਲ ਇਹਦੇ ਸਾਡਾ ਨੌਕਰੀ ਨਾਲ ਸਾਡੇ ਮਾਸੀ ਮਾਮੇ ਦਾ ਮੁੰਡਾ ਉਹ ਉੱਥੇ ਰਹਿੰਦਾ ਸਾ, ਉਹ ਵੀ ਨਾਲ ਹੀ ਸੀ। ਇਹਨਾਂ ਨੇ ਕੀ ਕੀਤਾ ਕਿ ਅਸੀਂ ਕੈਮਰੇ 'ਚ ਦੇਖਿਆ ਹੈ, ਅਸੀਂ ਕੈਮਰੇ 'ਚ ਦੇਖਿਆ, ਮੁੰਡੇ ਨੇ ਨਹੀਂ ਦੱਸਿਆ ਹੈ ਸਾਨੂੰ। ਦੋ ਵਾਰੀ ਇਹ ਦੇਖਣ ਆਉਂਦੇ ਆ ਬਾਹਰ ਕਿ ਗੋਪੀ ਆਇਆ ਨਹੀਂ ਆਇਆ। ਇੱਕ ਵਾਰੀ ਇੱਕ ਮੁੰਡਾ ਆਂਦਾ, ਦੂਆ ਆਂਦਾ। ਜਿੱਲੇ ਦੇਖਿਆ ਨਾ ਵੀ ਗੋਪੀ ਆ ਗਿਆ ਹੈ। ਜਿਸਲੇ ਗੋਪੀ ਆਇਆ, ਇਹਨਾਂ ਨੇ ਨਾ ਮੋਟਰਸਾਈਕਲ ਅੱਗੇ ਖੜਾ ਕਰਤਾ। ਮੋਟਰਸਾਈਕਲ ਅੱਗੇ ਖੜਾ ਕਰਕੇ ਕਹਿੰਦਾ ਮੇਰੇ ਨਾਲ ਇੱਥੋਂ ਫੜ ਲਿਆ ਮੈਨੂੰ, ਫੜ ਕੇ ਇਹਨਾਂ ਨੇ ਮੇਰੀ ਚੈਨ ਤੋੜ ਲਈ। ਚੈਨ ਤੋੜ ਲਈ ਤੇ ਫਿਰ ਹੀ ਕਹਿੰਦਾ ਇਹਨਾਂ ਨੇ ਮੈਨੂੰ ਥੱਲੇ ਲੰਮਾ ਪਾ ਲਿਆ, ਫਿਰ ਇਹਨੇ ਮੈਨੂੰ ਢਾਹ ਲਿਆ। ਅਰਜਨ ਪਿੱਛੋਂ ਦਾਤਰ ਲੈ ਕੇ ਆਂਦਾ ਪਿਆ ਸੀ, ਇਹਦੇ ਪਿੱਛੇ ਅਰਜਨ ਲੱਗਿਆ ਪਿਆ ਸੀ, ਇਹਨੂੰ ਨਹੀਂ ਪਤਾ ਵੀ ਅਰਜਨ ਮੇਰੇ ਪਿੱਛੇ ਹੈ। ਅਰਜਨ ਨੇ ਦਾਤਰ ਮੋਟਰਸਾਈਕਲ ਨਾਲ ਬੰਨੇ ਦਾ ਸੀ। ਅਰਜਨ ਨੇ ਮਾਰੇ ਦਾਤਰ ਤੇ ਗੌਰਵ ਨੇ ਇਹਨੂੰ ਏਦਾਂ ਮਾਰਿਆ ਚਾਬੀਆਂ ਚਾਬੀਆਂ ਨਾਲ। ਜਿਹੜਾ ਪ੍ਰਿੰਸ ਹੈ ਉਹਨੇ ਰਾਡ ਲੈ ਲਈ ਸੀ ਹੱਥ 'ਚ, ਜਿਹੜਾ ਦੂਜਾ ਹੈ ਪ੍ਰਿੰਸ ਤੇ ਦੂਜਾ ਮੁੰਨਾ, ਮੁੰਨੇ ਨੇ ਵੀ ਰਾਡ ਲੈ ਲਈ ਸੀ ਹੱਥ 'ਚ, ਦਾਤਰ ਲਿਆ ਸੀ ਨਾਲ, ਦਾਤਰ ਲੈਦਾ ਸੀ ਨਾ ਤਲਵਾਰ ਲਈ ਸੀ ਮੁੰਨੇ ਨੇ। ਹਾਂ, ਤਲਵਾਰ ਨਾਲ ਇਹਨਾਂ ਨੇ ਮੁੰਡੇ ਨੂੰ ਮਾਰਦੀ ਔਰ ਇਦਾਂ ਦਾਤਰ ਮਾਰਦੇ, ਇਦਾਂ ਤਲਵਾਰ ਮਾਰਦੇ, ਉਹਦੇ ਸਿਰ 'ਚ ਇੰਨੇ ਮੁੱਕੇ ਮਾਰੇ ਦੇ ਨੇ, ਮੁੰਡੇ ਨੂੰ ਜ਼ਖਮੀ ਕਰਤੇ ਦਾ ਇਹਨਾਂ ਨੇ। ਇੰਨੀ ਇਹਨਾਂ ਦੀ ਬੁਰੀ ਹਾਲਤ ਕਿਤੇ ਇਹਨਾਂ ਨੇ ਮਾਰ ਕੇ ਮੁੰਡੇ ਨੂੰ ਸੁੱਟ ਤੇ ਦਾ ਆ।
ਮਾਰ ਕੇ ਸੁੱਟਤਾ।
ਇੱਕ ਸਾਡੇ ਪਿੰਡ ਦਾ ਮੁੰਨਾ ਆ, ਉਹਨੂੰ ਉਹਨੂੰ ਪਤਾ ਉਹਨੇ ਕਿੱਦਾਂ ਮੁੰਡਾ ਛਡਾਇਆ ਔਰ ਮੈਨੂੰ ਪਤਾ ਜਿੱਦਾਂ ਮੈਂ ਗਈ, ਜਿੱਦਾਂ ਮੈਂ ਗਈ ਉੱਥੇ, ਜਿੱਦਾਂ ਮੈਂ।
ਫਿਰ ਉੱਥੋਂ ਅਸੀਂ ਪੀਓਸੀ ਦੀ ਹਾਲਤ 'ਚ ਹੀ ਮੁੰਡਾ ਚੁੱਕਿਆ।